ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲ punjab ਦੀ ਸਿਆਸਤ ਦੀ ਹੀ ਆਪਾਂ ਕਰਨੀ ਹੈ, ਕਿਉਂਕਿ punjab ਦੀ ਜਿਹੜੀ ਸਿਆਸਤ ਹੈ ਨਾ, ਉਹ ਆਪਣਾ ਧੁਰਾ ਲੱਭ ਰਹੀ ਹੈ। Akali Dal ਖਿੰਡਿਆ ਹੋਇਆ ਨਜ਼ਰ ਆ ਰਿਹਾ ਹੈ, ਇਸ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਨੀ ਹੈ। ਅਗਰ ਅਸੀਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਤਾਂ ਆਮ ਆਦਮੀ ਪਾਰਟੀ ਦਿੱਲੀ ਵਿੱਚ ਹਾਰਨ ਤੋਂ ਬਾਅਦ punjab ਦੇ ਵਿੱਚ ਕ੍ਰਾਂਤੀਆਂ ਦੇ ਨਾਂ ਦੇ ਉੱਪਰ ਅੱਗੇ ਵਧਦੀ ਹੋਈ ਨਜ਼ਰ ਆ ਰਹੀ ਹੈ, ਇਸ ਦੇ ਉੱਪਰ ਵੀ ਚਰਚਾ ਜ਼ਰੂਰ ਕਰਾਂਗੇ। ਕਾਂਗਰਸ ਪਾਰਟੀ ਦੀ ਜਦ ਵੀ ਆਪਾਂ ਗੱਲ ਕਰਦੇ ਹਾਂ, ਪਿਛਲੇ ਬਹੁਤ ਸਮੇਂ ਤੋਂ ਹੀ ਜੋ ਹੈ ਕਾਂਗਰਸ ਪਾਰਟੀ ਜੋ ਹੈ ਗੁੱਟਬਾਜ਼ੀ ਦਾ ਸ਼ਿਕਾਰ ਨਜ਼ਰ ਆਉਂਦੀ ਹੀ ਰਹੀ ਹੈ। ਮੌਜੂਦਾ ਸਥਿਤੀ ਵੀ ਕੁਝ ਇਸ ਤਰ੍ਹਾਂ ਦੀ ਹੈ। ਹਾਲਾਂਕਿ ਆਪਾਂ ਗੱਲ ਕਰੀਏ ਜੇਕਰ ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਜਿਹੜੀ ਐਫ ਆਈ ਆਰ ਦਰਜ ਹੋਈ, ਉਸ ਤੋਂ ਬਾਅਦ ਜੋ ਹੈ ਕਾਂਗਰਸੀ ਇਕੱਠੇ ਤਾਂ ਹੋਏ, ਲੇਕਿਨ ਦੁਬਾਰਾ ਉਹ ਉਸ ਤਾਕਤ ਨਾਲ ਇਕੱਠੇ ਨਹੀਂ ਹੋਏ ਜਿਸ ਦੇ ਨਾਲ ਪਾਰਟੀ ਨੂੰ ਜੋ ਹੈ ਸਪੋਰਟ ਜਾਂ ਤਾਕਤ ਮਿਲਦੀ ਹੋਈ ਨਜ਼ਰ ਆਵੇ। ਗੱਲ ਅਸੀਂ ਪੰਜ ਮੈਂਬਰੀ ਕਮੇਟੀ ਦੀ ਕਰੀਏ ਤਾਂ ਪੰਜ ਮੈਂਬਰੀ ਕਮੇਟੀ ਜੋ ਹੈ ਭਰਤੀ ਕਰ ਰਹੀ ਹੈ, ਲਗਾਤਾਰ ਹੁਣ ਪਿੰਡਾਂ ਦੇ ਵੱਲ ਵੀ ਵੱਧ ਰਹੀ ਹੈ। ਉਧਰ ਬੀਜੇਪੀ ਦੀ ਗੱਲ ਕਰੀਏ ਤਾਂ ਬੀਜੇਪੀ ਜੋ ਹੈ ਉਮੀਦਵਾਰ ਲੱਭ ਰਹੀ ਹੈ ਲੁਧਿਆਣਾ ਪੱਛਮੀ ਦੇ ਲਈ, ਹਲੇ ਤੱਕ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਗਿਆ ਬੀਜੇਪੀ ਨੂੰ ਮਿਲਾ ਕੇ। ਸੋ ਕੁੱਲ ਮਿਲਾ ਕੇ ਅਸੀਂ ਜਿਹੜੀਆਂ punjab ਦੀ ਸਿਆਸੀ ਸਥਿਤੀਆਂ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਸਥਿਤੀਆਂ ਹੁਣ ਕੀ ਕਹਿ ਰਹੀਆਂ ਨੇ, punjab ਦੀ ਸਿਆਸੀ ਤਸਵੀਰ ਆਖਿਰ ਹੁਣ ਬਣੀ ਕੀ ਹੋਈ ਹੈ? ਇਹ ਸਾਰੇ ਮੁੱਦੇ ਜਿਹੜੇ ਨੇ punjab ਦੀ ਸਿਆਸਤ ਦੇ ਨਾਲ, punjab ਦੀਆਂ ਸਿਆਸੀ ਪਾਰਟੀਆਂ ਦੇ ਨਾਲ ਜੁੜੀਆਂ ਹੋਈਆਂ ਜੋ ਸਵਾਲ ਖੜੇ ਹੁਣ ਹੋ ਰਹੇ ਨੇ, ਜ਼ਰੂਰ ਇਸ ਸਿਆਸੀ ਤਸਵੀਰ ਦੇ ਉੱਪਰ ਆਪਣਾ ਐਨਾਲਿਸਿਸ ਜਿਹੜਾ ਹੈ ਜ਼ਰੂਰ ਸਾਂਝਾ ਕਰਨਾ ਕਿ ਹੁਣ punjab ਦੀ ਮੌਜੂਦਾ ਤਾਜ਼ਾ ਇਸ ਸਿਆਸੀ ਤਸਵੀਰ ਨੂੰ ਵੇਖਦਿਆਂ ਹੋਇਆਂ ਤੁਸੀਂ ਕੀ ਕਹਿਣਾ ਚਾਹੋਗੇ?
ਹਰਜੋਤ ਜੀ, ਬਹੁਤ ਹੀ ਮਹੱਤਵਪੂਰਨ ਤੇ ਵੱਡਾ ਤੇ ਔਖਾ ਸਵਾਲ ਤੁਸੀਂ ਕੀਤਾ ਹੈ। ਮੈਂ ਇੱਕ ਇੱਕ ਕਰਕੇ ਸਾਰੇ ਪੱਖਾਂ ਨੂੰ ਅੱਜ ਥੋੜਾ ਥੋੜਾ ਸਮਾਂ ਲਾ ਕੇ ਅਸੀਂ ਛੂਵਾਂਗੇ। ਹੁਣ ਜੇ ਮੈਂ ਸਭ ਤੋਂ ਪਹਿਲਾਂ ਗੱਲ ਕਰਾਂ ਤਾਂ ਮੈਂ ਨਸ਼ੇ ਵਾਲੇ ਵਿਸ਼ੇ ਤੋਂ ਅੱਗੇ ਵਧਦਾ ਅੱਜ। ਹਾਲਾਂਕਿ ਪੰਜ ਮੈਂਬਰੀ ਕਮੇਟੀ, sukhbir Singh Badal, Pratap Bajwa, Bhagwant Mann, Ludhiana ਜ਼ਿਮਨੀ ਚੋਣ, ਬਿਕਰਮ ਮਜੀਠੀਆ, ਅੰਮ੍ਰਿਤਪਾਲ, ਸਾਰੇ ਵਿਸ਼ੇ ਮੈਂ ਛੇੜੂੰਗਾ, ਥੋੜਾ ਥੋੜਾ ਸਮਾਂ ਲਵਾਂਗਾ। ਬਠਿੰਡਾ ਦੇ ਵਿੱਚ ਪੁਲਿਸ ਨੇ ਜਿਹੜੀ ਇੱਕ ਲੜਕੀ ਮੁਲਾਜ਼ਮ ਗ੍ਰਿਫਤਾਰ ਕੀਤੀ ਸੀ ਅਮਨਦੀਪ ਕੌਰ, ਦੱਸਿਆ ਜਾ ਰਿਹਾ ਸੀ ਕਿ ਉਹਦਾ ਇੱਕ ਸਾਥੀ ਸੀ ਬਲਵਿੰਦਰ, ਜਿਹੜਾ ਜਦੋਂ ਪੇਸ਼ ਕੀਤੀ ਗਈ ਅਮਨਦੀਪ ਕੌਰ ਅਦਾਲਤ ਦੇ ਵਿੱਚ, ਉਸ ਦਿਨ ਵੀ ਉਹ ਆਇਆ ਸੀ। ਗ੍ਰਿਫਤਾਰੀ ਤੋਂ ਬਾਅਦ ਜਦੋਂ ਅਗਲੇ ਦਿਨ ਉਹਨੂੰ ਕੋਰਟ 'ਚ ਪੇਸ਼ ਕੀਤਾ ਗਿਆ ਤੇ ਉਸ ਦਿਨ ਉਹਦੀ ਪਤਨੀ ਵੀ ਆਈ ਸੀ, ਇਹ ਕਿਹਾ ਜਾ ਰਿਹਾ ਜਿਹਦੇ ਨਾਲ ਉਹਦਾ ਝਗੜਾ ਹੈ, ਤੇ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਸੀ, ਟੈਲੀਵਿਜ਼ਨਾਂ ਤੇ ਗੱਲ ਆਈ ਸੀ ਕਿ ਉਹਨੇ ਆਪਸ ਝਗੜੇ ਦੌਰਾਨ ਥੱਪੜ ਵੀ ਮਾਰਿਆ ਸੀ। ਹੁਣ ਉਸ ਬਲਵਿੰਦਰ ਨਾਂ ਦੇ ਵਿਅਕਤੀ ਨੂੰ ਬਠਿੰਡਾ ਦੀ ਸੀ ਆਈ ਏ ਦੀ ਪੁਲਿਸ ਮੋਹਾਲੀ ਤੋਂ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਈ ਹੈ। ਹਾਲਾਂਕਿ ਉਹਨੂੰ ਰਾਜਸਥਾਨ ਤੋਂ ਲੈ ਕੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਬਠਿੰਡਾ ਦੀ ਪੁਲਿਸ ਲੱਭ ਰਹੀ ਸੀ। ਚਾਰ ਅਪ੍ਰੈਲ ਨੂੰ ਉਹ ਕੋਰਟ ਦੇ ਵਿੱਚ ਆਇਆ ਸੀ। ਉਸ ਤੋਂ ਬਾਅਦ ਉਸ ਦਾ ਕੋਈ ਥਾਂ ਟਿਕਾਣਾ ਬਠਿੰਡਾ ਦੀ ਪੁਲਿਸ ਕੋਲੇ ਨਹੀਂ ਸੀ। ਹੁਣ ਅਮਨਦੀਪ ਕੌਰ ਦੇ ਮਾਮਲੇ ਦੇ ਵਿੱਚ ਵੀ ਬਠਿੰਡਾ ਦੀ ਪੁਲਿਸ ਤੇ ਕਈ ਸਵਾਲ ਖੜ੍ਹੇ ਹੋ ਰਹੇ ਸੀ, punjab ਦੀ ਪੁਲਿਸ ਤੇ ਵੀ, ਵੀ ਅੱਜ ਤੱਕ ਬਠਿੰਡਾ ਪੁਲਿਸ ਜਾਂ punjab police ਉਸ ਲੜਕੀ ਅਮਨਦੀਪ ਕੌਰ ਦੇ ਮਾਮਲੇ ਦੇ ਵਿੱਚ ਕਿਸੇ ਮੁਕਾਮ ਤੇ ਕਿਉਂ ਨਹੀਂ ਪਹੁੰਚੀ। ਹਾਲੇ ਤੱਕ ਇਹ ਸਾਫ਼ ਨਹੀਂ ਹੋ ਪਾਇਆ ਕਿ ਕੀ ਉਹ ਲੜਕੀ ਖੁਦ ਨਸ਼ਾ ਵੇਚਦੀ ਸੀ ਜਿਹੜੀ ਮੁਲਾਜ਼ਮ ਸੀ, ਕੀ ਉਹ ਖੁਦ ਨਸ਼ੇ ਦਾ ਸੇਵਨ ਕਰਦੀ ਸੀ, ਜਾਂ ਉਹ ਸਾਜ਼ਿਸ਼ ਦਾ ਸ਼ਿਕਾਰ ਹੋਈ, ਵੱਡੇ ਅਫਸਰਾਂ ਨੇ ਜਾਂ ਉਹਦੇ ਕਿਸੇ ਦੁਸ਼ਮਣ ਨੇ ਉਹਨੂੰ ਸਾਜ਼ਿਸ਼ਨ ਇਸ ਮਾਮਲੇ ਦੇ ਵਿੱਚ ਫਸਵਾਇਆ। ਹਾਲਾਂਕਿ ਮੀਡੀਆ ਦੇ ਵਿੱਚ ਬਹੁਤ ਤਰ੍ਹਾਂ ਦੇ ਜਿਹੜੇ ਗੱਲਾਂ ਕੀਤੀਆਂ ਜਾ ਰਹੀਆਂ ਨੇ, ਅਮਨਦੀਪ ਕੌਰ ਦੀ ਆਖਰੀ ਸੱਚਾਈ ਹਜੇ ਤੱਕ ਬਾਹਰ ਨਹੀਂ ਆਈ। ਉਹਦੀ ਕੋਠੀ ਤੋਂ ਲੈ ਕੇ ਅਮਨਦੀਪ ਕੌਰ ਦੇ ਘਰ ਦੇ ਵਿੱਚ ਜਿਹੜਾ ਸਾਜੋ ਸਮਾਨ ਸੀ ਉਹਦੀਆਂ ਗੱਲਾਂ ਬਹੁਤ ਕੀਤੀਆਂ ਗਈਆਂ, ਉਹਦੀ ਸਕੂਟਰੀ ਤੋਂ ਲੈ ਕੇ ਜਾਂ ਉਹ ਜਿਹੜਾ ਸਕੂਟਰ ਹੁੰਦਾ ਔਰ ਕਾਰਾਂ ਦੀਆਂ ਗੱਲਾਂ ਬਹੁਤ ਕੀਤੀਆਂ ਗਈਆਂ, ਪਰ ਅਸਲ ਸੱਚਾਈ ਹਾਲੇ ਵੀ ਰਹੱਸ ਦੇ ਵਿੱਚ ਹੈ। ਹੁਣ ਬਲਵਿੰਦਰ ਸਿੰਘ ਨੂੰ ਫੜਨ ਤੋਂ ਬਾਅਦ ਕੀ ਪੁਲਿਸ ਇਹ ਲਿੰਕ ਸਥਾਪਿਤ ਕਰ ਪਾਏਗੀ ਕਿ ਬਲਵਿੰਦਰ ਸਿੰਘ ਦੀ ਭੂਮਿਕਾ ਕੀ ਸੀ, ਉਹ ਚਾਰ ਅਪ੍ਰੈਲ ਤੋਂ ਬਾਅਦ ਫਰਾਰ ਕਿਉਂ ਹੋਇਆ? ਉਸ ਦਿਨ ਉਹ ਜ਼ਰੂਰ ਆਇਆ ਸੀ ਜਿਸ ਦਿਨ ਅਮਨਦੀਪ ਕੌਰ ਨੂੰ ਪੇਸ਼ ਕੀਤਾ ਗਿਆ ਸੀ। ਸੋ ਪੁਲਿਸ ਅਮਨਦੀਪ ਕੌਰ ਤੋਂ ਕੁਝ ਵੀ ਇਸ ਤਰ੍ਹਾਂ ਦਾ ਪੁੱਛਤਾਛ ਦੇ ਵਿੱਚ, ਪੁੱਛਗਿੱਛ ਦੇ ਵਿੱਚ ਪਤਾ ਕਰ ਸਕੀ ਜਿਹਦੇ ਨਾਲ ਸੱਚਾਈ ਮਾਮਲੇ ਦੀ ਲੋਕਾਂ ਦੇ ਸਾਹਮਣੇ ਆਵੇ ਕਿ ਬਲਵਿੰਦਰ ਸਿੰਘ ਦਾ ਸਬੰਧ ਇਸ ਨਸ਼ੇ ਦੇ ਨਾਲ ਹੈ, ਕਿਉਂਕਿ ਇਸ ਕੇਸ 'ਚ ਉਹਨੂੰ ਵੀ ਐਫ ਆਈ ਆਰ 'ਚ ਦਰਜ ਕੀਤਾ ਗਿਆ। ਹੁਣ ਸਵਾਲ ਬਹੁਤ ਸਾਰੇ ਇੱਥੇ ਇਕੱਠੇ ਹੁੰਦੇ ਨੇ ਵੀ ਉਸ ਬਲਵਿੰਦਰ ਸਿੰਘ ਦੀ ਭੂਮਿਕਾ ਜਿਹੜੀ ਹੈ ਉਹ ਕੀ ਇਸ ਕੇਸ ਦੇ ਵਿੱਚ ਸੀ ਔਰ ਅੱਗੇ ਪੁਲਿਸ ਇਸ ਕੇਸ ਨੂੰ ਕਿੱਥੇ ਤੱਕ ਲੈ ਕੇ ਜਾਂਦੀ ਹੈ। ਇਹ ਬਹੁਤ ਮਹੱਤਵਪੂਰਨ ਰਹਿਣਗੇ ਅਗਲੇ ਦੋ ਤਿੰਨ ਦਿਨ, ਕਿਉਂਕਿ ਉਹਦੇ ਨਾਲ ਹੀ ਤੈਅ ਹੋਏਗਾ ਕਿ ਹੁਣ ਗੱਲ ਕਿੱਥੇ ਖੜ੍ਹੀ ਹੈ। ਹੁਣ ਜੇ ਅਸੀਂ ਇਸ ਤੋਂ ਅੱਗੇ ਵਧੀਏ, ਪ੍ਰਤਾਪ ਸਿੰਘ ਬਾਜਵਾ ਦੇ ਮਾਮਲੇ ਦੇ ਵਿੱਚ ਵੀ ਅੱਜ punjab ਤੇ haryana ਹਾਈ ਕੋਰਟ ਦੇ ਵਿੱਚ ਸੁਣਵਾਈ ਹੈ। bhagwant mann ਦੀ ਸਰਕਾਰ ਨੇ ਜਿਹੜਾ ਕੇਸ ਦਰਜ ਕੀਤਾ ਸੀ ਪ੍ਰਤਾਪ ਸਿੰਘ ਬਾਜਵਾ ਤੇ, ਐਫ ਆਈ ਆਰ ਦਰਜ ਕੀਤੀ ਸੀ ਪ੍ਰਤਾਪ ਬਾਜਵਾ ਦੇ ਗ੍ਰਨੇਡਾਂ ਵਾਲੇ ਬਿਆਨ ਤੇ, ਪੰਜਾਹ ਗ੍ਰਨੇਡ। ਅੱਜ ਅਦਾਲਤ ਇਹ ਤੈਅ ਕਰੇਗੀ ਕਿ ਕੀ ਪ੍ਰਤਾਪ ਸਿੰਘ ਬਾਜਵਾ ਤੇ ਕੇਸ ਚੱਲਦਾ ਰਹਿਣਾ ਚਾਹੀਦਾ ਹੈ ਜਾਂ ਹਾਈ ਕੋਰਟ ਉਸ ਕੇਸ ਨੂੰ ਖਾਰਜ ਕਰ ਦੇਗੀ। ਦੋ ਹੀ ਸੂਰਤਾਂ ਨੇ punjab ਦੇ ਵਿੱਚ ਸਿਆਸਤ ਭਖਣ ਦੀਆਂ। ਅਗਰ ਪ੍ਰਤਾਪ ਸਿੰਘ ਬਾਜਵਾ ਨੂੰ ਅਦਾਲਤ ਨੇ ਐਫ ਆਈ ਆਰ ਰੱਦ ਕਰਕੇ ਮੁਕਤ ਕਰਤਾ, ਪ੍ਰਤਾਪ ਸਿੰਘ ਬਾਜਵਾ ਕਾਂਗਰਸ ਵੱਲੋਂ ਇੱਕ ਵਾਰ ਫੇਰ bhagwant mann ਦੀ ਸਰਕਾਰ ਦੇ ਖਿਲਾਫ ਵੱਡੇ ਲੀਡਰ ਦੇ ਤੌਰ ਤੇ ਉੱਭਰਨਗੇ ਔਰ ਉਹ ਪੋਲੀਟੀਕਲ ਹੀਰੋ punjab 'ਚ ਬਣਨਗੇ। ਪਰ ਅਗਰ ਅਦਾਲਤ ਨੇ ਇਹ ਕਿਹਾ ਕਿ ਪ੍ਰਤਾਪ ਬਾਜਵਾ ਤੇ ਜਿਹੜੀ ਐਫ ਆਈ ਆਰ ਹੈ ਉਹ ਠੀਕ ਹੈ, ਉਹ ਪੁਲਿਸ ਦੀ ਜਾਂਚ ਦਾ ਹਿੱਸਾ ਬਣੇ ਰਹਿਣ ਔਰ ਇਹ ਉਹਨਾਂ ਤੇ ਐਫ ਆਈ ਆਰ ਚੱਲੇਗੀ, ਫਿਰ ਆਮ ਆਦਮੀ ਪਾਰਟੀ ਸਿਆਸੀ ਬੱਕਰੇ ਬੁਲਾਏਗੀ। ਫਿਰ ਆਮ ਆਦਮੀ ਪਾਰਟੀ ਨੂੰ ਲੱਗੇਗਾ ਕਿ ਅਸੀਂ ਜੋ ਕੀਤਾ ਸਹੀ ਕੀਤਾ ਤੇ ਉਹ ਇਹਨੂੰ ਨੈਤਿਕਤਾ ਦੇ ਆਧਾਰ ਤੇ ਆਪਣੀ ਸ਼ੁਰੂਆਤੀ ਜਿੱਤ ਮੰਨਣਗੇ ਤੇ ਫਿਰ ਇਹ ਸਿਆਸਤ ਕਾਂਗਰਸ ਵਰਸਸ ਆਮ ਆਦਮੀ ਪਾਰਟੀ punjab 'ਚ ਮਗੇਗੀ। ਉਂਝ punjab ਦੇ ਵਿੱਚ ਪੋਲੀਟੀਕਲ ਟਕਰਾਅ ਕਿਸੇ ਇੱਕ ਫਰੰਟ ਤੇ ਨਹੀਂ ਹੈ। ਅੱਜ ਜੇ punjab ਦੀ ਸਿਆਸਤ ਦੇਖ ਲਈਏ ਤੇ ਪੋਲੀਟੀਕਲ ਟਕਰਾਅ ਹੀ ਟਕਰਾਅ ਨੇ। ਮੈਂ ਕੱਲ੍ਹ ਦੇਖ ਰਿਹਾ ਸੀ ਭਾਰਤੀ ਜਨਤਾ ਪਾਰਟੀ ਦਾ, ਜਦੋਂ ਤੁਸੀਂ ਸੋਸ਼ਲ ਮੀਡੀਆ ਦਾ ਵਰਕਾ ਦੇਖਦੇ ਹੋ, ਉਹਦੇ ਵਿੱਚ ਦੱਬ ਕੇ ਭਗਵੰਤ ਮਾਨ ਸਰਕਾਰ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਭਗਵੰਤ ਮਾਨ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਕਿਤੇ ਕੇਜਰੀਵਾਲ ਦੇ ਜਿਹੜੇ ਜਿਹੜਾ ਉਹਨਾਂ ਦੀ ਧੀ ਦਾ ਵਿਆਹ ਹੋਇਆ ਸੀ, ਉਹਦੇ ਵਿੱਚ ਉਸ ਪਰਿਵਾਰ ਦੀ ਸ਼ਾਨੋ ਸ਼ੌਕਤ ਨੂੰ ਦਿਖਾਇਆ ਜਾ ਰਿਹਾ, ਵਿਆਹ 'ਚ ਭੰਗੜੇ ਦਿਖਾਏ ਜਾ ਰਹੇ ਨੇ। ਭਗਵੰਤ ਮਾਨ ਦਾ ਭੰਗੜੇ ਦਾ ਸਟੈਪ ਬੜਾ ਮਸ਼ਹੂਰ ਹੋ ਗਿਆ, ਉਹਨੂੰ ਦਿਖਾ ਦਿਖਾ ਇਹ ਲਿਖਿਆ ਜਾ ਰਿਹਾ ਹੈ ਕਿ ਇੱਕ ਪਾਸੇ ਭਗਵੰਤ ਮਾਨ ਭੰਗੜਾ ਪਾ ਰਹੇ ਨੇ ਤੇ punjab 'ਚ ਕਿਸਾਨਾਂ ਦੀਆਂ ਫਸਲਾਂ ਸੜ ਰਹੀਆਂ ਨੇ। ਸੋ ਇਸ ਪੱਧਰ ਤੇ punjab ਦੇ ਵਿੱਚ ਪੋਲੀਟੀਕਲ ਪਾਰਟੀਆਂ ਇੱਕ ਦੂਸਰੇ ਨੂੰ ਟਾਰਗੇਟ ਕਰ ਰਹੀਆਂ ਨੇ। ਆਮ ਆਦਮੀ ਪਾਰਟੀ ਦੇ ਵਰਕਿਆਂ ਤੇ ਵੀ ਲਗਭਗ ਇਹੋ ਜਿਹੀ ਸਥਿਤੀ ਹੈ। ਆਮ ਆਦਮੀ ਪਾਰਟੀ ਉਹ ਕਾਂਗਰਸ ਨੂੰ ਵੀ ਟਾਰਗੇਟ ਕਰ ਰਹੀ ਹੈ, ਬੀਜੇਪੀ ਨੂੰ ਵੀ ਟਾਰਗੇਟ ਕਰ ਰਹੀ ਹੈ ਤੇ akali dal ਨੂੰ ਵੀ ਕਰ ਰਹੀ ਹੈ। ਔਰ akali dal ਭਗਵੰਤ ਮਾਨ ਨੂੰ ਟਾਰਗੇਟ ਕਰ ਰਿਹਾ ਹੈ। ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਹਰਸਿਮਰਤ ਕੌਰ ਬਾਦਲ ਔਰ ਭਗਵੰਤ ਮਾਨ ਦੋਵਾਂ ਨੇ ਇੱਕ ਪੋਸਟ ਸ਼ੇਅਰ ਕੀਤੀ ਹੈ ਕਿ punjab ਦੇ ਵਿੱਚ ਕਿਵੇਂ ਜਿਹੜੇ ਕਿਸਾਨ ਨੇ ਉਹਨਾਂ ਦੀਆਂ ਜ਼ਮੀਨਾਂ ਬਿਜਲੀ ਦੀਆਂ ਤਾਰਾਂ ਨਾਲ ਅੱਗ ਲੱਗਣ ਤੋਂ ਬਾਅਦ ਸੜ ਰਹੀਆਂ ਨੇ, ਖਰਾਬ ਹੋ ਰਹੀਆਂ ਨੇ। sukhbir badal ਆਪਣੇ ਵਰਕਰਾਂ ਨੂੰ ਵੀ ਅਪੀਲ ਕਰਦੇ ਨੇ ਕਿ ਮਦਦ ਕਰੋ। ਹਰਸਿਮਰਤ ਕੌਰ ਬਾਦਲ ਕਹਿੰਦੇ ਮੈਂ ਆਪਣੇ ਵੱਲੋਂ ਵੀ ਮਦਦ ਕਰੂੰਗੀ ਤੇ ਮੈਂ akali dal ਦੇ ਵਰਕਰਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਤੁਸੀਂ ਵੀ ਮਦਦ ਕਰੋ। ਹੁਣ ਸਵਾਲ ਇਹ ਹੈ ਕਿ ਬਿਜਲੀ ਦੀਆਂ ਤਾਰਾਂ ਦੇ ਨਾਲ ਕਣਕ ਸੜਨ ਦੀ ਸਮੱਸਿਆ ਅੱਜ ਦੀ ਨਹੀਂ ਹੈ, ਇਹ ਸਮੱਸਿਆ ਬਹੁਤ ਪੁਰਾਣੀ ਹੈ। ਹੁਣ ਇਸ ਸਮੱਸਿਆ ਦਾ ਹੱਲ ਨਾ ਕਾਂਗਰਸ ਨੇ ਲੱਭਿਆ, ਨਾ ਬੀਜੇਪੀ ਨੇ ਲੱਭਿਆ, ਨਾ shiromani akali dal ਨੇ ਲੱਭਿਆ ਤੇ ਨਾ ਹੀ ਹੁਣ ਵਾਲੀ ਸਰਕਾਰ ਨੇ ਇਹਦਾ ਹੱਲ ਲੱਭਿਆ। ਪਰ ਹੁੰਦਾ ਕੀ ਹੈ, ਜਦੋਂ ਕਾਂਗਰਸ ਦੀ ਸਰਕਾਰ 'ਚ ਕਿਸਾਨ ਦੀ ਕਣਕ ਸੜਦੀ ਸੀ ਤੇ akali dal ਤੇ ਆਮ ਆਦਮੀ ਪਾਰਟੀ ਵਾਲੇ ਕੈਪਟਨ ਅਮਰਿੰਦਰ singh ਨੂੰ ਨਿਸ਼ਾਨੇ ਤੇ ਲੈਂਦੇ ਸੀ, ਕਾਂਗਰਸ ਤੇ ਭੜਾਸ ਕੱਢਦੇ ਸੀ। ਜਦੋਂ akali ਬੀਜੇਪੀ ਦੀ ਸਰਕਾਰ ਸੀ ਉਦੋਂ ਕਾਂਗਰਸ ਵਾਲੇ ਤੇ ਆਮ ਆਦਮੀ ਪਾਰਟੀ ਵਾਲੇ akali dal ਤੇ ਬੀਜੇਪੀ ਨੂੰ ਨਿੰਦਦੇ ਸੀ, ਪ੍ਰਕਾਸ਼ ਸਿੰਘ ਬਾਦਲ ਨੂੰ ਨਿੰਦਦੇ ਸੀ ਵੀ ਕਿਸਾਨਾਂ ਨੂੰ ਮੁਆਵਜ਼ਾ ਦਿਓ ਤੇ ਤੁਸੀਂ ਕਿਸਾਨਾਂ ਦੀਆਂ ਫਸਲਾਂ ਨੂੰ ਸੜਨ ਤੋਂ ਨਹੀਂ ਬਚਾ ਸਕਦੇ। ਕਈ ਵਾਰੀ ਕੈਪਟਨ ਅਮਰਿੰਦਰ ਵੇਲੇ, ਪ੍ਰਕਾਸ਼ ਸਿੰਘ ਬਾਦਲ ਵੇਲੇ ਐਂਬੂਲੈਂਸਾਂ ਲਈਆਂ ਜਾਂਦੀਆਂ ਸੀ ਕਿ ਵੱਧ ਤੋਂ ਵੱਧ ਐਂਬੂਲੈਂਸਾਂ ਲਈਆਂ ਜਾਣ ਤਾਂ ਕਿ ਅਗਰ ਕਿਸਾਨ ਦੀ ਕਣਕ ਸੜਦੀ ਹੈ ਤੇ ਉਹਨੂੰ ਪਾਣੀ ਪਾ ਕੇ ਬੁਝਾਇਆ ਜਾ ਸਕੇ, ਪਰ ਇਹ ਬਹੁਤਾ ਸੰਭਵ ਹੁੰਦਾ ਨਹੀਂ।
ਕਿਉਂਕਿ ਇਸ ਹਿਸਾਬ ਨਾਲ ਤਾਂ ਹਰ ਪਿੰਡ 'ਚ ਇੱਕ ਐਂਬੂਲੈਂਸ ਚਾਹੀਦੀ ਹੈ। ਅੱਗ ਲੱਗਣ ਦੀਆਂ ਘਟਨਾਵਾਂ ਜਿਵੇਂ ਜਿਵੇਂ ਤਾਪਮਾਨ ਵੱਧਦਾ ਹੈ, ਬਹੁਤ ਜ਼ਿਆਦਾ ਹੁੰਦੀਆਂ ਨੇ ਔਰ ਹੁਣ ਵੀ ਹੋ ਰਹੀਆਂ ਨੇ, ਪਰ ਸਿਆਸਤ ਇਸ ਮੁੱਦੇ ਤੇ ਹਮੇਸ਼ਾ ਹੁੰਦੀ ਆਈ ਹੈ। ਜ਼ਰੂਰੀ ਤਾਂ ਇਹ ਹੈ ਕਿ ਸਾਰੀਆਂ ਪਾਰਟੀਆਂ ਸਾਡੀਆਂ punjab ਦੀਆਂ ਇਸ ਸਮੱਸਿਆ ਦਾ ਹੱਲ ਕੱਢਣ, ਔਰ ਇਸ ਸਮੱਸਿਆ ਦਾ ਪਹਿਲਾ ਹੱਲ ਤਾਂ ਇਹੀ ਹੈ ਕਿ ਹਰ ਪਿੰਡ 'ਚ ਘੱਟੋ ਘੱਟ ਇੱਕ ਐਂਬੂਲੈਂਸ ਹੋਵੇ। ਹੁਣ ਬਿਜਲੀ ਦੀਆਂ ਜਿਹੜੀਆਂ ਤਾਰਾਂ ਨੇ ਪੂਰੇ punjab 'ਚ ਖੇਤਾਂ 'ਚੋਂ ਨਿਕਲਦੀਆਂ ਨੇ, ਉਹਨਾਂ ਨੂੰ ਨਾ ਤਾਂ ਛੇਤੀ ਛੇਤੀ ਅੰਡਰਗਰਾਉਂਡ ਕੀਤਾ ਜਾ ਸਕਦਾ ਹੈ, ਉਹਨਾਂ ਨੂੰ ਨਾ ਛੇਤੀ ਛੇਤੀ ਦੋ ਸੌ ਦੋ ਸੌ ਫੁੱਟ ਉੱਤੇ ਲਿਜਾਇਆ ਜਾ ਸਕਦਾ ਹੈ, ਔਰ ਉਹਨਾਂ ਨੂੰ ਅਗਰ ਜਿਹੜੀਆਂ ਬਿਜਲੀ ਦੀਆਂ ਤਾਰਾਂ ਨੇ ਵੱਡੀਆਂ ਵੱਡੀਆਂ, ਕਿਤੇ ਹਾਈ ਵੋਲਟੇਜ ਤਾਰਾਂ ਨੇ, ਕਿਤੇ ਸਧਾਰਨ ਤਾਰਾਂ ਨੇ, ਕੀ ਉਹਨਾਂ ਦੇ ਉੱਤੇ ਰਬੜ ਦੀ ਟਿਊਬ ਪਾਈ ਜਾ ਸਕਦੀ ਹੈ? ਸਵਾਲ ਇਹ ਬਹੁਤ ਵੱਡਾ ਨਾ। ਜਿਵੇਂ ਸਧਾਰਨ ਘਰ ਦੀਆਂ ਬਿਜਲੀ ਦੀਆਂ ਤਾਰਾਂ ਤੇ ਤਾਂ ਰਬੜ ਦੀ ਕੋਟ ਹੈ, ਕੋਟਿੰਗ ਹੈ। ਹੁਣ ਇਹਦਾ ਹੱਲ ਜਿਹੜਾ ਮੈਨੂੰ ਸੌਖੇ ਤੌਰ ਤੇ ਦਿਖਦਾ ਉਹ ਹੈ ਐਂਬੂਲੈਂਸ। ਕੀ ਸਾਡੀਆਂ ਸਰਕਾਰਾਂ ਇਸ ਸਥਿਤੀ 'ਚ ਨੇ ਕਿ ਉੱਥੇ ਐਂਬੂਲੈਂਸਸ ਲਿਆ ਸਕਣ? ਹੁਣ ਇਸ ਯੋਜਨਾ ਦੀ ਜ਼ਰੂਰਤ ਹੈ ਕਿ ਜਿਵੇਂ ਅਸੀਂ ਪਰਾਲੀ ਸਾਂਭਣ ਵਾਲੀਆਂ ਮਸ਼ੀਨਾਂ ਦੇ ਰਹੇ ਹਾਂ ਪਿੰਡਾਂ 'ਚ, ਹਾਲਾਂਕਿ ਹਰ ਪਿੰਡ ਦੇ ਵਿੱਚ ਹੀ ਉਹ ਮਸ਼ੀਨ ਦਿੱਤੇ ਜਾਣ ਦੀ ਜ਼ਰੂਰਤ ਹੈ। ਅਗਰ ਬਾਰਾਂ ਹਜ਼ਾਰ ਪਿੰਡ ਨੇ, ਬਾਰਾਂ ਹਜ਼ਾਰ ਸੱਤ ਸੌ ਤੋਂ ਜ਼ਿਆਦਾ, ਤੇ ਹਰ ਪਿੰਡ 'ਚ ਹੀ ਪਰਾਲੀ ਸਾਂਭਣ ਵਾਲੀਆਂ ਮਸ਼ੀਨਾਂ ਹੋਣ, ਤੇ ਘੱਟੋ ਘੱਟ ਇੰਨੀਆਂ ਕਿ ਸਾਨੂੰ ਐਂਬੂਲੈਂਸਸ ਚਾਹੀਦੀਆਂ ਨੇ ਤਾਂ ਕਿ ਅਗਰ ਕਿਸੇ ਖੇਤ 'ਚ ਅੱਗ ਲੱਗੇ ਤੇ ਤੁਰੰਤ ਪਾਣੀ ਦੇ ਨਾਲ ਉਹ ਐਂਬੂਲੈਂਸ ਆਪਣੇ ਪਿੰਡ 'ਚ ਤੁਰੰਤ ਪਹੁੰਚ ਜੇ। ਮੈਨੂੰ ਲੱਗਦਾ ਪਿੰਡ ਦੇ ਵਿੱਚ ਅਗਰ ਐਂਬੂਲੈਂਸ ਹੋਏਗੀ ਤੇ ਉਹ ਚਾਰ ਪੰਜ ਮਿੰਟਾਂ 'ਚ ਪਹੁੰਚ ਸਕਦੀ ਹੈ। ਹਾਂ, ਇਹ ਇਨਫਰਾਸਟ੍ਰਕਚਰ ਦਾ ਇੱਕ ਇੱਕ ਮਾਤਰ ਸ਼ਾਇਦ ਇਹੀ ਇੱਕ ਬਚਾਅ ਦਾ ਸਾਧਨ ਹੈ, ਕਿਉਂਕਿ ਨਹੀਂ ਤਾਂ ਕਣਕ ਦੀ ਅੱਗ ਬਹੁਤ ਤੇਜ਼ੀ ਦੇ ਨਾਲ ਫੈਲਦੀ ਹੈ। ਜਿੰਨੀ ਜ਼ਿਆਦਾ ਗਰਮੀ ਧੁੱਪ ਹੁੰਦੀ ਹੈ, ਉਨੀ ਤੇਜ਼ ਅੱਗ ਫੈਲਦੀ ਹੈ। ਜੇ ਹਵਾ ਤੇਜ਼ ਹੋਵੇ ਤੇ ਅੱਗ ਹੋਰ ਜ਼ਿਆਦਾ ਫੈਲਦੀ ਹੈ। ਸੋ ਇਸ ਕਰਕੇ ਇਸ ਪੱਧਰ ਤੇ ਸਾਨੂੰ punjab 'ਚ ਕੰਮ ਕਰਨਾ ਪੈਣਾ ਕਿ ਅਸੀਂ ਹਰ ਪਿੰਡ 'ਚ ਇੱਕ ਐਂਬੂਲੈਂਸ ਲਿਆਈਏ। ਇਹ ਮੇਰੀ ਗੱਲ ਸੁਣ ਕੇ ਕੁਝ ਕੁਝ ਲੋਕ ਕਹਿ ਵੀ ਸਕਦੇ ਨੇ ਕਿ ਇਹ ਕਿੱਦਾਂ ਦੀ ਗੱਲ ਹੋ ਰਹੀ ਹੈ, ਇਹ ਕਿਵੇਂ ਸੰਭਵ ਹੈ? ਪਰ ਇਹ ਸਾਨੂੰ ਸੰਭਵ ਕਰਨਾ ਪਊਗਾ ਅਗਰ ਅਸੀਂ ਕਿਸਾਨੀ ਦਾ ਅਸਲ ਵਿਕਾਸ ਦੇਖਣਾ ਚਾਹੁੰਦੇ ਹਾਂ। ਗੱਲਾਂ ਬਾਤਾਂ ਨਾਲ ਕਿਸਾਨੀ ਦਾ ਕੁਝ ਨਹੀਂ ਸੰਵਰਨਾ। ਅਸੀਂ ਤਾਂ ਖੇਤੀਬਾੜੀ ਦੀਆਂ ਪਾਲਿਸੀਆਂ ਨਹੀਂ ਬਣਾ ਸਕੇ। ਸੋ ਅਸੀਂ ਭਾਵੇਂ sukhbir badal ਹੈ, ਭਾਵੇਂ ਹਰਸਿਮਰਤ ਕੌਰ badal ਹੈ, ਜਾਂ ਭਾਵੇਂ ਕਾਂਗਰਸ ਵਾਲੇ ਨੇ, ਕੈਪਟਨ ਅਮਰਿੰਦਰ ਨੇ ਜਾਂ bhagwant mann ਨੇ, ਕਿਸੇ ਤੋਂ ਵੀ ਜਿਹੜੀ ਕਿਸਾਨੀ ਦੀਆਂ ਸਮੱਸਿਆਵਾਂ ਨੇ, ਜਾਂ ਦਿੱਲੀ ਵਾਲੇ ਆਮ ਆਦਮੀ ਪਾਰਟੀ ਵਾਲੇ ਆ ਜਿਹੜੇ ਕਹਿੰਦੇ ਸੀ ਅਸੀਂ ਤੂੰ ਜਿਹੜਾ ਪਰਾਲੀ ਸਾੜਨ ਦੀ ਲੋੜ ਨਹੀਂ ਪੈਣੀ, ਅਸੀਂ ਹੱਲ ਖੋਜ ਲਿਆ, ਅਸੀਂ ਇੱਕ ਕੈਮੀਕਲ ਲੱਭ ਲਿਆ ਦਿੱਲੀ 'ਚ, ਤੇ ਉਹ ਵੀ ਫੇਲ ਫੂਲ ਹੋ ਗਏ ਸਾਰੇ ਹੱਲ। ਸੋ ਤੀਰ ਤੁੱਕਿਆਂ ਦੇ ਨਾਲ ਜਿਹੜੀ ਖੇਤੀਬਾੜੀ ਆ ਉਹ ਨਹੀਂ ਸਾਂਭੀ ਜਾਣੀ। ਖੇਤੀਬਾੜੀ ਲਈ ਸਾਨੂੰ ਇਨਵੈਸਟ ਕਰਨਾ ਪਊਗਾ। ਸੋ ਮੰਤਰੀਆਂ ਦੀਆਂ ਗੱਡੀਆਂ ਘੱਟ ਖਰੀਦੀਆਂ ਜਾਣ, ਐਂਬੂਲੈਂਸਸ ਜ਼ਿਆਦਾ ਖਰੀਦੀਆਂ ਜਾਣ, ਪਿੰਡਾਂ 'ਚ ਹਰ ਪਿੰਡ 'ਚ ਇੱਕ ਐਂਬੂਲੈਂਸ ਹੋਵੇ, ਇਹ ਜ਼ਰੂਰੀ ਆ। ਹੁਣ ਜੇ ਮੈਂ ਅੱਗੇ ਵਧਾਂ, ਇਹ ਸਿਆਸਤ ਇਸੇ ਤਰ੍ਹਾਂ ਚੱਲਦੀ ਰਹਿਣੀ ਹੈ punjab ਦੇ ਵਿੱਚ। ਹੁਣ ਮੈਂ ਨਸ਼ੇ ਵਾਲੀ ਗੱਲ ਪਹਿਲਾਂ ਕੀਤੀ ਬੀਬੀ ਅਮਨਦੀਪ ਕੌਰ ਦੀ, ਹੁਣ ਬਿਕਰਮ ਮਜੀਠੀਆ ਨੇ ਵੀ ਕੱਲ੍ਹ ਪ੍ਰੈਸ ਕਾਨਫਰੰਸ ਕਰਤੀ। ਇੱਕ ਸੋਸ਼ਲ ਮੀਡੀਆ ਤੇ ਇੱਕ WhatsApp group ਦੀ ਚੈਟ ਹੈ ਜਿਹੜੀ, ਉਹ ਬੜੀ ਵਾਇਰਲ ਹੈ ਕੁਝ ਦਿਨਾਂ ਦੀ। ਦਾਅਵਾ ਇਹ ਹੈ ਕਿ ਉਹ ਅੰਮ੍ਰਿਤਪਾਲ singh ਦੀ ਜਿਹੜੀ ਪਾਰਟੀ ਹੈ ਵਾਰਿਸ punjab ਦੇ, ਉਹਦੇ ਨਾਲ ਸੰਬੰਧਿਤ ਗਰੁੱਪ ਸੀ। ਹੁਣ ਜਦੋਂ ਸੋਸ਼ਲ ਮੀਡੀਆ 'ਚ ਆਈ, ਬਿਕਰਮ ਮਜੀਠੀਆ ਨੇ ਵੀ ਪ੍ਰੈਸ ਕਾਨਫਰੰਸ ਕਰਤੀ, ਉਹਦੇ ਵਿੱਚ ਉਸ ਚੈਟ ਗਰੁੱਪ ਦੇ ਵਿੱਚ ਇਹ ਦਾਅਵੇ ਕੀਤੇ ਜਾ ਰਹੇ ਨੇ ਕਿ ਉਹ ਅਮਿਤ ਸ਼ਾਹ ਨੂੰ, ਰਵਨੀਤ ਬਿੱਟੂ ਨੂੰ, ਬਿਕਰਮ ਮਜੀਠੀਆ ਨੂੰ, ਇੱਕ ਤਲਵਾੜਾ ਸਾਹਿਬ ਨੇ, ਉਹਨਾਂ ਨੂੰ ਨਿਸ਼ਾਨਾ ਬਣਾਉਣ ਦੀਆਂ ਗੱਲਾਂ ਹੋ ਰਹੀਆਂ ਨੇ। ਪੁਲਿਸ ਹਰਕਤ 'ਚ ਆਈ ਹੈ। ਕੱਲ੍ਹ ਮੋਗੇ ਤੋਂ ਪੁਲਿਸ ਨੇ ਉਸ ਗਰੁੱਪ ਦੇ ਵਿੱਚ ਜਿਹੜੇ ਨੰਬਰ ਸੀ, ਉਹ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਤੇ ਪੁਲਿਸ ਕਹਿੰਦੀ ਚਾਰ ਕੁ ਹੋਰ ਸਾਡੀ ਸਾਡੇ ਰਡਾਰ ਤੇ ਨੇ ਤੇ ਅਸੀਂ ਉਹਨਾਂ ਨੂੰ ਵੀ ਫੜ ਲਵਾਂਗੇ। ਹੁਣ ਜਦੋਂ ਉਹਨਾਂ ਦੀ ਗ੍ਰਿਫਤਾਰੀ ਹੋ ਕੇ ਅਦਾਲਤ ਦੇ ਵਿੱਚ ਉਹਨਾਂ ਨੂੰ ਅੱਜ ਪੇਸ਼ ਕੀਤਾ ਜਾਏਗਾ, ਫਿਰ ਇਹ ਸਥਿਤੀ ਖੁੱਲ੍ਹ ਕੇ ਬਾਹਰ ਆਏਗੀ ਕਿ ਸੱਚਾਈ ਕੀ ਹੈ, ਕਿ ਸੱਚਮੁੱਚ ਇਹ ਕਿਸੇ ਸਾਜ਼ਿਸ਼ ਤਹਿਤ ਗਰੁੱਪ ਬਣਾਇਆ ਗਿਆ ਕਿਸੇ ਵੱਲੋਂ, ਕੀ ਮਿੱਥ ਕੇ ਕੋਈ ਸਾਜ਼ਿਸ਼ ਕੀਤੀ ਗਈ। ਇਹ ਹੁਣ ਆਉਂਦੇ ਦਿਨਾਂ ਦੇ ਵਿੱਚ ਜਦੋਂ ਕੋਰਟ ਕਚਹਿਰੀਆਂ ਅਦਾਲਤਾਂ ਦੇ ਵਿੱਚ ਗੱਲਾਂ ਜਾਣਗੀਆਂ, ਫਿਰ ਇਹਦੇ ਤੇ ਸਥਿਤੀ ਸਪਸ਼ਟ ਹੋਏਗੀ। ਔਰ ਬਿਕਰਮ ਮਜੀਠੀਆ ਨੇ ਤਾਂ ਅੰਮ੍ਰਿਤਪਾਲ singh ਦੇ ਬਾਰੇ ਕਈ ਪੱਤਰਕਾਰ ਸੰਮੇਲਨ ਦੇ ਦੌਰਾਨ ਖੁਲਾਸੇ ਹੀ ਕਰਤੇ। ਅੰਮ੍ਰਿਤਪਾਲ singh ਦੇ ਬਾਰੇ ਬਿਕਰਮ ਸਿੰਘ ਮਜੀਠੀਆ ਦੇ ਸ਼ਬਦ ਹਮੇਸ਼ਾ ਬੜੇ ਤਿੱਖੇ ਰਹੇ ਨੇ। ਕੱਲ੍ਹ ਉਹਨਾਂ ਨੇ ਪੱਤਰਕਾਰਾਂ ਨੂੰ ਉਹਨਾਂ ਦੀਆਂ ਕੁਝ ਆਡੀਓ ਕਲਿੱਪ ਸੁਣਾ ਕੇ ਦਾਅਵਾ ਕੀਤਾ ਕਿ ਇਹ ਅੰਮ੍ਰਿਤਪਾਲ singh ਦੀਆਂ ਹੀ ਨੇ ਔਰ ਉਹ ਇੱਕ ਗੈਂਗਸਟਰ ਨਾਲ ਵੀ ਗੱਲ ਕਰ ਰਿਹਾ। ਸੋ ਇੱਕ ਤਰੀਕੇ ਨਾਲ akali dal ਔਰ ਅੰਮ੍ਰਿਤਪਾਲ singh ਦੇ ਵਿਚਾਲੇ ਜਿਹੜੀ ਨਿੱਜੀ ਇਲਜ਼ਾਮਬਾਜ਼ੀ ਦਾ ਦੌਰ ਹੈ, akali dal ਦੀ ਲੀਡਰਸ਼ਿਪ ਨੇ ਪਹਿਲਾਂ ਵੀ ਖਡੂਰ ਸਾਹਿਬ ਦੀ ਚੋਣ ਵੇਲੇ ਵੀ ਬੜੇ ਅੰਮ੍ਰਿਤਪਾਲ singh ਤੇ ਇਲਜ਼ਾਮ ਲਾਏ ਸੀ। ਸੋ ਇਹ ਸਿਲਸਿਲਾ ਹੁਣ ਵੀ ਚੱਲ ਰਿਹਾ ਹੈ। ਇਹਦੇ 'ਚ ਆਖਰੀ ਸੱਚ ਕੀ ਹੈ, ਉਹ ਸਾਨੂੰ ਉਦੋਂ ਪਤਾ ਲੱਗੇਗਾ ਜਦੋਂ ਕੋਈ ਜਾਂਚ ਹੋ ਕੇ ਜਾਂਚ ਮੁਕੰਮਲ ਹੋਏਗੀ। ਉਂਝ ਸਾਡੇ ਮੁਲਕ 'ਚ ਨਾ ਛੇਤੀ ਛੇਤੀ ਸਿੱਟਾਂ ਦੇ ਨਤੀਜੇ ਆਉਂਦੇ ਨੇ, ਨਾ ਜਾਂਚਾਂ ਖਤਮ ਹੁੰਦੀਆਂ ਨੇ। ਬਿਕਰਮ ਮਜੀਠੀਆ ਦੇ ਮਾਮਲੇ 'ਚ ਹੀ ਦੇਖ ਲਓ, ਕਈ ਸਾਲਾਂ ਬਾਅਦ ਕੇਸ ਦਰਜ ਹੋਇਆ ਸੀ, ਅੱਜ ਤੱਕ ਬਿਕਰਮ ਮਜੀਠੀਆ ਦੇ ਮਾਮਲੇ 'ਚ ਉਹ ਕੇਸ ਆਖਰੀ ਮੁਕਾਮ ਤੇ ਨਹੀਂ ਪਹੁੰਚਿਆ। ਹੁਣ ਤਾਂ ਬਿਕਰਮ ਮਜੀਠੀਆ ਵੀ ਇਹ ਕਹਿਣ ਲੱਗ ਗਿਆ ਕਿ ਮੇਰੇ ਤੇ ਦਿਓ ਚਾਰਜ ਸ਼ੀਟ, ਜੇ ਮੇਰੇ ਕੋਲੇ ਕੁਝ ਬਰਾਮਦ ਹੋਇਆ ਤੇ ਲਿਆਓ ਸਾਹਮਣੇ। ਹੁਣ ਜਿਹੜੇ ਇਹ WhatsApp group ਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ ਨੌਜਵਾਨ, ਇਹਨਾਂ ਮਾਮਲਿਆਂ ਦੇ ਵਿੱਚ ਕਦੋਂ ਆਖਰੀ ਮੁਕਾਮ ਤੇ ਗੱਲ ਆਉਂਦੀ ਹੈ, ਇਹ ਰੱਬ ਹੀ ਜਾਣਦਾ ਕਿ ਇਹ ਚੀਜ਼ਾਂ ਕਦੋਂ ਖਤਮ ਹੋਣਗੀਆਂ। ਪਰ ਇਹ ਨਵੇਂ ਮੁੱਦੇ ਉੱਭਰ ਗਏ ਨੇ। ਅੰਮ੍ਰਿਤਪਾਲ ਦਾ ਇੱਕ ਪਾਸੇ ਤਾਂ ਨੈਸ਼ਨਲ ਸਿਕਿਉਰਿਟੀ ਐਕਟ ਦੇ ਵਿੱਚ ਉਹਨਾਂ ਦੀ ਡਿਟੈਂਸ਼ਨ ਉਹ ਵੱਧ ਗਈ ਹੈ ਇੱਕ ਸਾਲ। ਇਹਦੇ ਦਰਮਿਆਨ ਹੀ ਇਹ WhatsApp ਗਰੁੱਪਾਂ ਦੀ ਗੱਲਬਾਤ ਹੈ ਜਿਹੜੀ ਇਹ ਬਾਹਰ ਆ ਗਈ ਹੈ, ਜਿਹੜੀ ਬਹੁਤ ਵਿਵਾਦਿਤ ਬਣੀ ਹੋਈ ਹੈ। ਹੁਣ ਇਹਦਾ ਆਖਰੀ ਸੱਚ ਵੀ ਮੈਨੂੰ ਲੱਗਦਾ ਕੋਰਟ ਕਚਹਿਰੀਆਂ ਹੀ ਦੱਸਣਗੀਆਂ। ਜੋ ਅੱਜ ਦਾ ਸਮਾਂ, ਪਤਾ ਨਹੀਂ ਕਿਹੜੀ ਚੀਜ਼ ਸੱਚੀ ਹੈ, ਕਿਹੜੀ ਝੂਠੀ ਹੈ, ਕਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਬਣੀ ਹੈ। ਅੱਜ ਕੱਲ੍ਹ ਤਾਂ ਅਸੀਂ ਵੇਖਦੇ ਹਾਂ ਕਿ ਬਹੁਤ ਸਾਰੇ ਲੀਡਰ ਜਾਂ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਹੀਰੋ ਹੀਰੋਇਨ ਜਿਹੜੀਆਂ ਅੱਜ ਕੱਲ੍ਹ ਰੀਲਾਂ ਜਿਹੀਆਂ ਤੁਰੀਆਂ ਫਿਰਦੀਆਂ ਨੇ, ਉਹਦੇ ਵਿੱਚ ਚੰਗੇ ਭਲੇ ਜਿਹੜੇ ਉਹ ਕਿਰਦਾਰ ਨੇ ਉਹਨਾਂ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ। ਸੋ ਬਹੁਤ ਵੱਡੇ ਚੈਲੰਜ ਨੇ, ਸਿਰ ਕਿਸੇ ਦਾ ਧੜ ਕਿਸੇ ਦਾ। ਸੋ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਜ਼ਮਾਨਾ ਕਹਿੰਦੇ ਆਵਾਜ਼ ਵੀ ਬਣਾ ਦਿੰਦੇ ਨੇ ਕੰਪਿਊਟਰ ਦੇ ਜ਼ਰੀਏ, ਕਿਸੇ ਦੇ ਬੋਲਦੇ ਦੀ ਆਵਾਜ਼ ਵੀ ਉੱਦਾਂ ਦੀ ਬਣਾ ਦਿੰਦੇ ਨੇ। ਸੋ ਇਹ ਬਹੁਤ ਵੱਡਾ ਚੈਲੰਜ ਹੈ ਇਨਵੈਸਟੀਗੇਸ਼ਨ। ਸੋ ਇਸ ਇਨਵੈਸਟੀਗੇਸ਼ਨ ਤੋਂ ਬਾਅਦ ਇਹ ਅਸਲ ਜਿਹੜੀਆਂ ਗੱਲਾਂ ਨੇ ਉਹ ਬਾਹਰ ਆਉਣਗੀਆਂ, ਤਦ ਤੱਕ ਅਸੀਂ ਕਿਸੇ ਨੂੰ ਦੋਸ਼ੀ ਜਾਂ ਮੁਲਜ਼ਮ ਨਹੀਂ ਕਹਿ ਸਕਦੇ। ਹੁਣ ਜੇ ਮੈਂ ਪੰਜ ਮੈਂਬਰੀ ਕਮੇਟੀ ਦੀ ਵੀ ਗੱਲ ਕਰ ਲਾਂ ਤੇ ਪੰਜ ਮੈਂਬਰੀ ਕਮੇਟੀ ਦੇ ਮਨਪ੍ਰੀਤ ਇਆਲੀ ਨੇ ਵੀ ਜਿਹੜੀਆਂ ਅੱਗਾਂ ਲੱਗ ਰਹੀਆਂ ਨੇ ਪੰਜਾਬ 'ਚ ਖੇਤਾਂ 'ਚ ਕਿਸਾਨਾਂ ਦੇ ਕਣਕ ਕਰਕੇ, ਉਸ ਮਾਮਲੇ ਤੇ ਪੰਜਾਬ ਦੀ ਸਰਕਾਰ ਨੂੰ ਗੰਭੀਰ ਹੋਣ ਦੀ ਹਦਾਇਤ ਕੀਤੀ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਸੂਬੇ ਦੀ ਸਰਕਾਰ ਗੰਭੀਰਤਾ ਦੇ ਨਾਲ ਇਸ ਵਿਸ਼ੇ ਨੂੰ ਵਿਚਾਰੇ ਔਰ ਇਹਦੇ ਤੇ ਯੋਜਨਾ ਜ਼ਰੂਰ ਬਣਨੀ ਚਾਹੀਦੀ ਹੈ। ਜਿੰਨੇ ਵੀ ਕਿਸਾਨਾਂ ਦੇ ਖੇਤਾਂ ਨੂੰ ਅੱਗ ਲੱਗ ਰਹੀ ਹੈ, ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਭਗਵੰਤ ਮਾਨ ਦੀ ਸਰਕਾਰ ਨੂੰ ਜ਼ਰੂਰ ਮੁਆਵਜ਼ਾ ਦੇਣਾ ਚਾਹੀਦਾ, ਕਿਉਂਕਿ ਮੈਨੂੰ ਯਾਦ ਹੈ ਜਿਹੜੀ ਦਿੱਲੀ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਜਾਂ ਆਮ ਆਦਮੀ ਵਾਲੇ ਇਹ ਦਾਅਵਾ ਅਕਸਰ ਕਰਦੇ ਸੀ ਕਿ ਦਿੱਲੀ 'ਚ ਅਸੀਂ ਫਸਲੇ ਦੇ ਫਸਲ ਦੇ ਖਰਾਬੇ ਦਾ ਮੁਆਵਜ਼ਾ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਦਿੰਦੇ ਹਾਂ। ਹੁਣ ਕੀ ਪੰਜਾਬ 'ਚ ਮੁੱਖ ਮੰਤਰੀ ਭਗਵੰਤ ਮਾਨ ਦਸ ਹਜ਼ਾਰ, ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ ਪ੍ਰਤੀ ਏਕੜ ਦੇਣਗੇ? ਕੀ ਅਰਵਿੰਦ ਕੇਜਰੀਵਾਲ ਜਾਂ ਮਨੀਸ਼ ਸਿਸੋਦੀਆ ਪੰਜਾਬ ਦੇ ਕਿਸਾਨਾਂ ਲਈ ਇਸ ਮੁਆਵਜ਼ੇ ਦਾ ਐਲਾਨ ਕਰਨਗੇ? ਇਹ ਇੱਕ ਵੱਡਾ ਵਿਸ਼ਾ ਹੈ ਜਿਹਦੇ ਤੇ ਮਿਲ ਬੈਠ ਕੇ ਸੋਚਿਆ ਜਾਣਾ ਚਾਹੀਦਾ ਹੈ ਸਾਡੀਆਂ ਸੂਬੇ ਦੀਆਂ ਸਰਕਾਰਾਂ ਵੱਲੋਂ, ਕਿਉਂਕਿ ਇਹ ਫਸਲਾਂ ਦਾ ਜਿਹੜਾ ਖਰਾਬ ਹੋਣ ਦਾ ਕੰਮ ਹੈ, ਇਹ ਆਰਥਿਕਤਾ ਕਿਸਾਨੀ ਦੀ ਹੋਰ ਤੋੜਦਾ ਹੈ। ਇਸ ਹਾਲਾਂਕਿ ਸਾਡੀ ਮੰਡੀਆਂ 'ਚ ਕਣਕ ਵੀ ਆਈ ਹੋਈ ਹੈ ਇਹਨਾਂ ਦਿਨਾਂ ਦੇ ਵਿੱਚ ਔਰ ਸਰਕਾਰ ਲਗਾਤਾਰ ਦਾਅਵੇ ਕਰ ਰਹੀ ਹੈ ਕਿ ਅਸੀਂ ਮੰਡੀਆਂ 'ਚ ਕਣਕ ਚੱਕ ਰਹੇ ਹਾਂ। ਉਧਰ ਹੁਣ ਜਦੋਂ ਮੈਂ ਆਮ ਆਦਮੀ ਪਾਰਟੀ ਦੇ ਵਰਕਿਆਂ ਦੀ ਵੀ ਗੱਲ ਕਰਦਾ ਸੋਸ਼ਲ ਮੀਡੀਆ ਦੇ, ਇੱਕ ਪਾਸੇ ਤਾਂ ਸਕੂਲਾਂ ਦੇ ਉਦਘਾਟਨਾਂ ਦੀ ਕ੍ਰਾਂਤੀ ਚੱਲ ਰਹੀ ਹੈ, ਛੱਪੜਾਂ ਦੀ ਸਫਾਈ ਨੂੰ ਲੈ ਕੇ ਵੀ ਲਗਾਤਾਰ ਆਮ ਆਦਮੀ ਪਾਰਟੀ ਦੇ ਵਰਕੇ ਭਰੇ ਪਏ ਨੇ, ਮੰਤਰੀ ਪ੍ਰੈਸ ਕਾਨਫਰੰਸਾਂ ਕਰ ਰਹੇ ਨੇ। ਸੋ ਇੱਕ ਪਾਸੇ ਵਿਰੋਧੀ ਧਿਰ ਇਹ ਕਹਿ ਰਹੀ ਹੈ ਕਿ ਪੰਜਾਬ 'ਚ ਲਾਅ ਐਂਡ ਆਰਡਰ ਨਹੀਂ ਹੈ, ਕਤਲੋ ਗੈਰਤ ਹੈ, ਕ੍ਰਾਈਮ ਬਹੁਤ ਵੱਧ ਗਿਆ। ਦੂਜੇ ਪਾਸੇ ਪੁਲਿਸ ਹੈ, ਉਹ ਆਏ ਦਿਨ ਨਸ਼ੇ ਦੇ ਸਮਗਲਰ ਵੀ ਫੜ ਰਹੀ ਹੈ, ਉਹ ਹਥਿਆਰ ਵੀ ਫੜ ਰਹੇ ਨੇ ਤੇ ਉਹ ਆ WhatsApp group ਵਾਲੇ ਮੁੰਡੇ ਵੀ ਦੋ ਕਹਿੰਦੇ ਫੜੇ ਨੇ।
ਪੁਲਿਸ ਦਾ ਦਾਅਵਾ ਹੈ ਕਿ ਪਿਛਲੀਆਂ ਸਰਕਾਰਾਂ ਨਾਲੋਂ ਸਥਿਤੀ punjab ਦੇ ਵਿੱਚ ਚੰਗੀ ਹੈ ਤੇ ਅਸੀਂ ਤੇਜ਼ੀ ਦੇ ਨਾਲ ਬਰਾਮਦਗੀਆਂ ਕਰ ਰਹੇ ਹਾਂ। ਕੱਲ੍ਹ ਦੋ ਤਿੰਨ ਪ੍ਰੈਸ ਕਾਨਫਰੰਸਾਂ ਕੀਤੀਆਂ, ਬਲਬੀਰ ਸਿੰਘ ਉਹਨਾਂ ਨੇ ਕੀਤੀ, ਜਿਹੜੇ ਇੰਚਾਰਜ ਨੇ ਜਿਹੜੀ ਵਿਧਾਨ ਸਭਾ ਦੀ, ਮੰਤਰੀ ਨੇ ਜਿਹੜੇ punjab ਸਰਕਾਰ ਦੇ, ਉਹਨਾਂ ਨੇ ਮੈਂਬਰ ਨੇ ਉਹ ਜਿਹੜੀ ਨਸ਼ਿਆਂ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਦੇ ਕਮੇਟੀ ਦੇ ਮੈਂਬਰ ਨੇ, ਵਿਧਾਨ ਸਭਾ ਦੀ ਜਿਹੜੀ ਕਮੇਟੀ ਬਣੀ ਹੈ, ਬਲਬੀਰ ਸਿੰਘ ਵੀ ਉਹਦੇ ਮੈਂਬਰ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਡਾਕਟਰ ਬਲਬੀਰ ਸਿੰਘ ਪ੍ਰੈਸ ਕਾਨਫਰੰਸ ਕੀਤੀ। ਹਰਪਾਲ ਚੀਮਾ ਨੇ ਹੁਸ਼ਿਆਰਪੁਰ ਦੇ ਸਬੰਧ ਦੇ ਵਿੱਚ ਪੂਰੀ ਰਿਕਵਰੀ ਆਪਣੀ ਦੱਸੀ ਕਿ ਅਸੀਂ ਨਸ਼ਿਆਂ ਦੇ ਖਿਲਾਫ ਕੀ ਕੀ ਬਰਾਮਦ ਕਰ ਲਿਆ, ਔਰ ਛੱਪੜਾਂ ਦੀ ਸਫਾਈ ਨੂੰ ਲੈ ਕੇ ਜਿਹੜੇ ਮੰਤਰੀ ਨੇ ਇਹਨਾਂ ਦੇ, ਉਹਨਾਂ ਨੇ ਪ੍ਰੈਸ ਕਾਨਫਰੰਸਾਂ ਕੀਤੀਆਂ। ਸੋ ਸਰਕਾਰ ਦੀ ਨਜ਼ਰ ਦੇ ਵਿੱਚ ਛੱਪੜਾਂ ਦੀ ਸਫਾਈ ਹੋ ਰਹੀ ਹੈ, ਸਕੂਲਾਂ 'ਚ ਕ੍ਰਾਂਤੀ ਆਈ ਹੋਈ ਹੈ, ਨਸ਼ਿਆਂ ਦੇ ਖਿਲਾਫ ਯੁੱਧ ਚੱਲ ਰਿਹਾ ਹੈ, punjab 'ਚ ਅਸੀਂ ਸਹੀ ਦਿਸ਼ਾ 'ਚ ਚੱਲ ਰਹੇ ਹਾਂ। ਜਿਹੜਾ ਭੰਗੜਾ ਭੁੰਗੜਾ ਪੈ ਗਿਆ, ਜਿਹੜੇ ਨਾਚ ਗਿੱਧੇ ਹੋ ਗਏ, ਉਹ ਚਲੋ ਨਿੱਜੀ ਸਮਾਗਮ ਨੇ, ਪਰ ਅਗਰ ਸਾਡੇ ਮੰਤਰੀ, ਸਾਡੇ ਮੁੱਖ ਮੰਤਰੀ ਇਸ ਤਰ੍ਹਾਂ ਦੇ ਸਮਾਗਮਾਂ ਨੂੰ ਬਹੁਤ ਨਿੱਜੀ ਰੱਖ ਲੈਣ, ਬਹੁਤ ਸਾਦੇ ਰੱਖ ਲੈਣ, ਉਹਦੇ ਨਾਲ ਜ਼ਿਆਦਾ ਚੰਗੇ ਸੁਨੇਹੇ ਜਾਣਗੇ। ਕਿਉਂਕਿ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਪੁਰਾਣੇ ਬਿਆਨ ਵਾਇਰਲ ਹੋ ਜਾਂਦੇ ਨੇ। ਜਦੋਂ ਅਰਵਿੰਦ ਕੇਜਰੀਵਾਲ ਜੀ ਕਹਿ ਰਹੇ ਸੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਸਾਦਗੀ ਦੇ ਨਾਲ ਵਿਆਹ ਕੀਤੇ ਜਾਣਗੇ, ਸੋ ਵਿਆਹ ਅਗਰ ਸਾਦਗੀ ਦੇ ਨਾਲ ਹੀ ਕੀਤੇ ਜਾਣ ਤੇ ਚੰਗੀ ਗੱਲ ਹੈ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕੋਈ ਵੀ ਪੁਰਾਣੇ ਸਮੇਂ 'ਚ ਕੀਤੀ ਗਈ ਗੱਲ ਭਵਿੱਖ 'ਚ ਵਰਤੀ ਜਾਂਦੀ ਹੈ। ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਆਮ ਚੱਲ ਰਿਹਾ। ਇਹ ਇੱਕ ਸਿਆਸੀ ਲੜਾਈ ਵੀ ਹੈ। ਵਿਰੋਧੀ ਹੁਣ ਇਸ ਗੱਲ ਨੂੰ ਵੀ ਮੁੱਦਾ ਬਣਾ ਰਹੇ ਨੇ। ਪ੍ਰਤਾਪ ਬਾਜਵੇ ਨੇ ਵੀ ਤਸਵੀਰ ਪਾਤੀ ਸੀ ਭਗਵੰਤ ਮਾਨ ਦੇ ਭੰਗੜੇ ਦੀ। ਹਾਲਾਂਕਿ ਅਗਰ ਕਿਸੇ ਦੇ ਘਰ ਸਮਾਗਮ ਹੈ, ਕਿਸੇ ਦੇ ਧੀ ਪੁੱਤ ਦਾ ਵਿਆਹ ਹੈ, ਤੇ ਅਸੀਂ ਕਹੀਏ ਤੂੰ ਖੁਸ਼ੀ ਨਾ ਮਨਾ, ਇਹ ਵੀ ਗਲਤ ਹੈ। ਜ਼ਰੂਰ ਉਹਨੂੰ ਹੱਕ ਹੈ ਭੰਗੜਾ ਪਾਉਣ ਦਾ, ਗਿੱਧਾ ਪਾਉਣ ਦਾ, ਪਰ ਇਹੋ ਜਿਹੇ ਸਮਾਗਮ ਅਗਰ ਸਾਦੇ ਰੂਪ 'ਚ ਕਰ ਲਏ ਜਾਣ ਤੇ ਉਹ ਜ਼ਿਆਦਾ ਚੰਗੀ ਗੱਲ ਹੈ। ਐਡਾ ਐਡੇ ਵੱਡੇ ਵੱਡੇ ਮੰਚ ਸਜਾ ਕੇ ਜਦੋਂ ਪ੍ਰੋਗਰਾਮ ਹੁੰਦੇ ਨੇ, ਫਿਰ ਉਹ ਦੇਖਣ ਨੂੰ ਮਹਿੰਗੇ ਲੱਗਦੇ ਨੇ। ਭਾਵੇਂ ਕਿਤੇ ਮੁੱਖ ਮੰਤਰੀਆਂ ਦੇ ਪ੍ਰੋਗਰਾਮ ਹੁੰਦੇ ਨੇ, ਮੈਨੂੰ ਨਹੀਂ ਲੱਗਦਾ ਕਿ ਆਉਣ ਵਾਲੇ ਕਲਾਕਾਰ ਪੈਸੇ ਲੈਂਦੇ ਹੋਣਗੇ ਮੁੱਖ ਮੰਤਰੀ ਤੋਂ ਜਾਂ ਪ੍ਰਬੰਧਕਾਂ ਤੋਂ। ਉਹ ਦੋਸਤੀ ਯਾਰੀ 'ਚ ਹੀ ਆ ਜਾਂਦੇ ਹੋਣਗੇ ਵੀ ਨਹੀਂ ਜੀ ਅਸੀਂ ਜ਼ਰੂਰ ਆਵਾਂਗੇ। ਭਾਵੇਂ ਉਹਨਾਂ ਨੂੰ ਸੱਦਾ ਭੇਜਿਆ ਹੋਵੇ ਕਿ ਤੁਸੀਂ ਵਿਆਹ 'ਚ ਸ਼ਾਮਲ ਹੋਣਾ ਸਮੇਤ ਪਰਿਵਾਰ, ਤੇ ਉਹ ਪਰਿਵਾਰ ਦੀ ਥਾਂ ਤੇ ਆਪਣਾ ਆਪਣਾ ਗਰੁੱਪ ਲੈ ਕੇ ਹੀ ਆ ਜਾਂਦੇ ਵੀ ਨਹੀਂ ਜੀ ਸਾਬਕਾ ਮੁੱਖ ਮੰਤਰੀ ਨੇ ਦਿੱਲੀ ਦਾ। ਸੋ ਪਤਾ ਨਹੀਂ ਵੀ ਇਹ ਸਮਾਗਮ ਪੈਸੇ ਦੇ ਕੇ ਜਿੰਨੇ ਪ੍ਰਬੰਧ ਹੋਏ ਜਾਂ ਇਹ ਪ੍ਰਬੰਧ ਗਾਇਕਾਂ ਨੇ ਜਿਹੜੇ ਪ੍ਰੋਗਰਾਮ ਪੇਸ਼ ਕੀਤੇ ਨੇ ਇਹ ਦੋਸਤੀ 'ਚ ਕਰਤੇ, ਇਹ ਤਾਂ ਨਹੀਂ ਪਤਾ, ਪਰ ਦੇਖਣ ਨੂੰ ਮਹਿੰਗੇ ਲੱਗਦੇ ਨੇ। ਇਸ ਕਰਕੇ ਅਗਰ ਸਾਦੇ ਹੋ ਜਾਣ, ਢੋਲੀ ਢੋਲੀ ਬੁਲਾ ਲਓ, ਜਿਵੇਂ punjab ਦਾ ਕਲਚਰ ਹੈ, ਜੇ ਦਿੱਲੀ 'ਚ ਵੀ ਕਰਨਾ ਹੈ ਤੇ ਜਾਗੋ ਜੁਗੋ ਕੱਢ ਲਓ ਸਾਦਗੀ ਦੇ ਨਾਲ, ਇੰਨਾ ਕੁ ਮੈਨੂੰ ਲੱਗਦਾ ਠੀਕ ਹੁੰਦਾ। ਪਰ ਇਹ ਫਿਰ ਵੀ ਹਰ ਕਿਸੇ ਦਾ ਨਿੱਜੀ ਫੈਸਲਾ ਹੈ, ਜਿਹਨੂੰ ਜਿੰਨਾ ਪੁੱਗਦਾ ਉਹ ਓਨਾ ਕਰਦਾ।
ਔਰ ਜੇ ਪੋਲੀਟੀਕਲ ਪਾਰਟੀਆਂ ਦੇ ਲੋਕਾਂ ਦਾ ਇਹ ਦਾਅਵਾ ਹੈ ਕਿ ਜੇ ਸਾਡੇ ਘਰ ਹੀ ਸਰਕਾਰੀ ਹੈ, ਜੇ ਸਾਡੀਆਂ ਰਿਹਾਇਸ਼ਾਂ ਸਰਕਾਰੀ ਨੇ, ਤੇ ਅਸੀਂ ਫਿਰ ਆਪਣੇ ਖੁਸ਼ੀਆਂ ਦੁੱਖ ਉੱਥੇ ਹੀ ਮਨਾਉਣੇ ਨੇ। ਉਹਨਾਂ ਦਾ ਆਪਣਾ ਤਰਕ ਹੈ ਵੀ ਜਦ ਕੋਠੀ ਸਰਕਾਰੀ ਹੈ ਤੇ ਫਿਰ ਸਰਕਾਰੀ ਕੋਠੀ 'ਚ ਵਿਆਹ ਕਰ ਲਿਆ ਤੇ ਕੀ ਹੋ ਗਿਆ। ਸੋ ਸਵਾਲ ਇਸ ਤਰ੍ਹਾਂ ਦੇ ਨੇ। ਉਂਝ ਚਲੋ ਆਪਾਂ ਵਿਰੋਧ ਵੀ ਕਰ ਲੈਂਦੇ ਹਾਂ ਵਿਰੋਧ ਕਰਨ ਵਾਲੇ, ਪਰ ਜਦੋਂ ਜਿਹੜੀ ਧਿਰ ਸੱਤਾ 'ਚ ਹੁੰਦੀ ਫਿਰ ਉਹ ਕਰਦੀ ਉਵੇਂ ਹੀ ਹੈ ਜਦੋਂ ਉਹ ਵਿਰੋਧੀ ਧਿਰ 'ਚ ਹੁੰਦੇ ਹੋਏ ਵਿਰੋਧ ਕਰਦੀ ਹੈ। ਹੁਣ ਅੱਜ ਭਾਵੇਂ ਕਾਂਗਰਸੀ ਵਿਰੋਧ ਕਰੀ ਜਾਂਦੇ, akali dal ਵਾਲੇ ਵਿਰੋਧ ਕਰੀ ਜਾਂਦੇ, ਜਦੋਂ ਕਦੀ ਇਹਨਾਂ ਦੀ ਸੱਤਾ ਆ ਗਈ, ਇਹਨਾਂ ਦੇ ਧੀ ਪੁੱਤ ਦਾ ਵਿਆਹ ਹੋਇਆ, ਥਾਵਾਂ ਫਿਰ ਵੀ ਸਰਕਾਰੀ ਵਰਤੀਆਂ ਜਾਣੀਆਂ ਨੇ। ਚਲੋ ਕਈ ਜ਼ਿਆਦਾ ਵੱਡੇ ਹੁੰਦੇ ਨੇ, ਉਹ ਹੋਟਲ ਹੋਟਲ ਕਰ ਲੈਂਦੇ ਨੇ। ਹੁਣ ਕੀ ਕਹਿ ਸਕਦੇ ਹਾਂ ਜੀ, ਇਹ ਬਹੁਤ ਇੱਕ ਡਿਬੇਟ ਤੇ ਡਿਸਕਸ਼ਨ ਵਾਲਾ ਵਿਸ਼ਾ ਹੈ। ਇਹਦੇ ਤੇ ਕੋਈ ਵਿਧਾਨ ਸਭਾ 'ਚ ਕਾਨੂੰਨ ਕਨਾਨ ਹੀ ਪਾਸ ਕਰ ਦਿਓ ਵੀ ਜਿਹੜੀ ਸਰਕਾਰੀ ਰਿਹਾਇਸ਼ ਹੈ ਸਿਰਫ ਰਹਿਣ ਜੋਗੀ ਹੈ, ਤੁਸੀਂ ਉੱਥੇ ਕੋਈ ਵਿਆਹ ਸ਼ਾਦੀਆਂ ਦੇ ਪ੍ਰਬੰਧ ਨਹੀਂ ਕਰ ਸਕਦੇ, ਫਿਰ ਤਾਂ ਇਹ ਪ੍ਰਚਲਨ ਬੰਦ ਹੋ ਸਕਦਾ ਹੈ। ਨਹੀਂ ਤਾਂ ਇਹ ਪ੍ਰਚਲਨ ਪਿਛਲੇ ਸਮਿਆਂ ਦੇ ਵਿੱਚ ਵੀ ਚੱਲਦੇ ਹੀ ਰਹੇ ਨੇ। ਹਾਂ, ਪਿਛਲਿਆਂ ਨੇ ਬਹੁਤੇ ਹਾਈਲਾਈਟ ਨਹੀਂ ਕੀਤੇ। ਤੇ ਮੈਂ ਅਖੀਰ 'ਚ ਹੁਣ ਲੁਧਿਆਣੇ ਦੀ ਜ਼ਿਮਨੀ ਚੋਣ ਦੀ ਵੀ ਗੱਲ ਕਰਦਾ। ਲੁਧਿਆਣਾ ਦੇ ਵਿੱਚ ਜਿਹੜੀ ਵੈਸਟ ਹਲਕੇ ਦੀ ਸੀਟ ਆ, ਉੱਥੇ ਘੜਮੱਸ ਜਿਹਾ ਮੱਚਿਆ ਪਿਆ। akali dal ਵੀ ਵਕੀਲ ਸਾਹਿਬ ਨੂੰ ਟਿਕਟ ਦੇ ਗਏ, ਪਰਉਪਕਾਰ ਸਿੰਘ ਘੁੰਮਣ ਨੂੰ। ਕਾਂਗਰਸ ਵਾਲਿਆਂ ਕੋਲੇ ਤਾਂ ਉਹਨਾਂ ਦਾ ਪੱਕਾ ਕੈਂਡੀਡੇਟ ਹੈ ਭਰਤ ਭੂਸ਼ਣ ਆਸ਼ੂ ਵੈਸਟ ਦਾ, ਦੋ ਵਾਰ ਜਿੱਤਿਆ ਵੀ ਹੈ। ਤੇ ਆਮ ਆਦਮੀ ਪਾਰਟੀ ਨੇ ਜਿਹੜੇ ਉੱਥੋਂ ਦੇ ਐਮਪੀ ਨੇ ਲੁਧਿਆਣੇ ਦੇ, ਉਹਨਾਂ ਨੂੰ ਟਿਕਟ ਦਿੱਤੀ। ਹੁਣ ਕੱਲ੍ਹ ਪਰਸੋਂ ਮੈਂ ਭਾਸ਼ਣ ਸੁਣ ਰਿਹਾ ਸੀ, ਉਹ ਵੀ ਕੰਮ ਕੀਤੇ ਗਏ ਕੰਮ ਗਿਣਾ ਰਹੇ ਸੀ ਵੀ ਮੈਂ ਬਹੁਤ ਕੰਮ ਕਰਾਤੇ, ਕਿਉਂਕਿ ਕਾਂਗਰਸ ਵਾਲੇ ਭਰਤ ਭੂਸ਼ਣ ਆਸ਼ੂ ਜੀ ਪੁੱਛ ਰਹੇ ਸੀ ਵੀ ਕੀ ਕੀ ਕੰਮ ਕੀਤੇ ਸੰਜੀਵ ਅਰੋੜਾ ਜੀ ਨੇ, ਐਮਪੀ ਰਹੇ ਨੇ ਇੱਥੇ ਢਾਈ ਤਿੰਨ ਸਾਲ ਹੋ ਗਏ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਕੰਮ ਗਿਣਾਤੇ। ਉਹ ਹਲਵਾਰੇ ਦਾ ਜਿਹੜਾ ਹਵਾਈ ਅੱਡਾ ਹੈ, ਕਹਿੰਦੇ ਉਹ ਵੀ ਸਾਡੀ ਸਰਕਾਰ 'ਚ ਹੀ ਮੁਕੰਮਲ ਹੋ ਗਿਆ, ਪੂਰੇ ਮਾਲਵੇ ਨੂੰ ਫਾਇਦਾ ਦਊਗਾ। ਉਂਝ ਸਾਡੇ ਕਿਸਾਨ ਜਿਸ ਸਥਿਤੀ 'ਚ ਹੈ, ਅਰੋੜਾ ਸਾਹਿਬ ਤੁਹਾਨੂੰ ਲੱਗਦਾ ਹੈ ਕਿ ਸਾਰੇ ਜਹਾਜ਼ ਤੇ ਝੂਟੇ ਲੈ ਲੈਣਗੇ? ਉਹ ਤਾਂ ਧੰਨਵਾਦ ਹੈ ਚੰਨੀ ਸਾਹਿਬ ਦਾ ਕਿ ਉਹਨਾਂ ਨੇ ਜਹਾਜ਼ ਤੇ ਪੰਜਾਬ ਦੇ ਬੱਚਿਆਂ ਨੂੰ ਝੂਟੇ ਦਵਾਤੇ ਸੀ। ਵੈਸੇ ਪੋਸਟਰ ਅੱਜਕੱਲ੍ਹ ਚੰਨੀ ਸਾਹਿਬ ਦੇ ਵੀ ਲੱਗੀ ਜਾਂਦੇ ਲਾਪਤਾ ਦੇ, ਪਹਿਲਾਂ ਲੱਗਿਆ ਸੀ, ਚੰਨੀ ਸਾਹਿਬ ਨੇ ਦੱਸਿਆ ਮੈਂ ਇੱਥੇ ਹੀ ਆ, ਹੁਣ ਸ਼ਾਹਕੋਟ 'ਚ ਕਹਿੰਦੇ ਕੋਈ ਪੋਸਟਰ ਲਾ ਗਿਆ ਚੰਨੀ ਸਾਹਿਬ ਦੇ। ਹੋ ਸਕਦਾ ਕੋਈ ਬਾਹਲਾ ਹੀ ਨਾ ਖੁਸ਼ ਹੋਵੇ ਚੰਨੀ ਸਾਹਿਬ ਤੋਂ, ਪਰ ਚਰਨਜੀਤ ਚੰਨੀ ਪਾਰਲੀਮੈਂਟ ਦੇ ਵਿੱਚ ਵੀ ਸਰਗਰਮ ਨੇ ਔਰ ਪੰਜਾਬ ਦੇ ਵਿੱਚ ਵੀ ਸਰਗਰਮ ਨੇ। ਪਰ ਚੰਨੀ ਸਾਹਿਬ ਗੇੜਾ ਗੂੜਾ ਤੁਸੀਂ ਪੇਂਡੂ ਇਲਾਕਿਆਂ 'ਚ ਜਲੰਧਰ ਦੇ ਜ਼ਰੂਰ ਲਾ ਲਿਆ ਕਰੋ। ਸੋ ਤੁਸੀਂ ਤਾਂ ਜ਼ਮੀਨੀ ਬੰਦੇ ਹੋ। ਹੁਣ ਜਿਹੜੀ ਗੱਲ ਰਹਿ ਗਈ ਲੁਧਿਆਣਾ ਜ਼ਿਮਨੀ ਚੋਣ ਦੀ, ਹੁਣ ਸੰਜੀਵ ਅਰੋੜਾ ਜਿਹੜੇ ਕੈਂਡੀਡੇਟ ਨੇ ਉਹ ਗੁਣ ਗਿਣਾ ਰਹੇ ਸੀ ਹਲਵਾਰੇ ਦੇ ਹਵਾਈ ਅੱਡੇ ਦੇ, ਪਰ ਲੁਧਿਆਣਾ ਦੇ ਵਿੱਚ ਸਾਹਨੇਵਾਲ ਦਾ ਵੀ ਹਵਾਈ ਅੱਡਾ ਹੈ। ਜਿਹੜਾ ਲੁਧਿਆਣੇ ਦੇ ਵਿੱਚ ਸਥਿਤ ਸਾਹਨੇਵਾਲ ਦਾ ਹਵਾਈ ਅੱਡਾ ਜਿਹੜਾ ਇੰਡਸਟਰੀ ਦੇ ਵਿੱਚ ਹੈ, ਇੰਡਸਟਰੀਅਲ ਏਰੀਏ ਆਲੇ ਦੁਆਲੇ, ਉਹ ਨਹੀਂ ਲੁਧਿਆਣੇ ਦਾ ਫਾਇਦਾ ਕਰਾ ਸਕਿਆ, ਤੇ ਫਿਰ ਜਿਹੜਾ ਸ਼ਹਿਰੋਂ ਬਾਹਰੋਂ ਬਾਹਰ ਹੈ ਹਲਵਾਰੇ ਦਾ ਹਵਾਈ ਅੱਡਾ, ਜਦੋਂ ਉਹ ਚੱਲੇਗਾ ਉਹ ਕਿੱਥੋਂ ਫਾਇਦਾ ਕਰਾ ਦੇਗਾ? ਲੁਧਿਆਣੇ ਦੇ ਲੋਕ ਜਿਹੜੇ ਸਾਹਨੇਵਾਲ ਹਵਾਈ ਅੱਡੇ ਦੇ ਆਲੇ ਦੁਆਲੇ ਵਸੇ ਨੇ, ਉਹਨਾਂ ਨੇ ਵੀ ਰੋਜ਼ ਉਡਾਨਾਂ ਨਹੀਂ ਦੇਖੀਆਂ। ਸੋ ਸਾਹਨੇਵਾਲ ਹਵਾਈ ਅੱਡਾ, ਉੱਥੇ ਵੀ ਫਲਾਈਟ ਕਦੀ ਚੱਲਦੀ ਹੈ, ਕਦੀ ਬੰਦ ਹੋ ਜਾਂਦੀ ਹੈ। ਪਰ ਜੇ ਹਲਵਾਰੇ ਦਾ ਹਵਾਈ ਅੱਡਾ ਤੁਸੀਂ ਅੰਤਰਰਾਸ਼ਟਰੀ ਬਣਾ ਦਿਓ ਤੇ ਬੜੀ ਖੁਸ਼ੀ ਹੋਊਗੀ, ਪਰ ਉਸ ਤੋਂ ਪਹਿਲਾਂ ਅੰਮ੍ਰਿਤਸਰ ਨੂੰ ਸਿੱਧੀਆਂ ਫਲਾਈਟਾਂ ਚਲਾ ਦਿਓ, canada ਤੋਂ, ਇੰਗਲੈਂਡ ਤੋਂ, ਅਮਰੀਕਾ ਤੋਂ। ਕੱਲੀ ਸਾਡੇ ਜਿਹੜੇ ਮੁੰਡੇ ਨੇ ਡਿਪੋਰਟ ਕਰਨ ਵਾਲੇ ਉਹ ਜਹਾਜ਼ ਨਾ ਆਵੇ, ਦੂਜੇ ਜਹਾਜ਼ ਵੀ ਆਉਣ ਅਮਰੀਕਾ, canada, ਯੂਕੇ ਤੋਂ, ਫਿਰ ਸਵਾਦ ਆਉਂਦਾ। ਵੈਸੇ ਇੰਟਰਨੈਸ਼ਨਲ ਫਲਾਈਟਾਂ ਸਾਡੀਆਂ canada ਤੋਂ, ਅਮਰੀਕਾ ਤੋਂ ਸਿੱਧੀਆਂ ਚੰਡੀਗੜ੍ਹ ਵੀ ਨਹੀਂ ਚੱਲੀਆਂ, ਬਠਿੰਡੇ ਵੀ ਨਹੀਂ ਚੱਲੀਆਂ, ਪਰ ਕੀ ਪਤਾ ਜੇ ਆਪ ਵਾਲੇ ਕਹਿ ਰਹੇ ਨੇ ਹਲਵਾਰੇ ਦਾ ਦਾਅ ਲੱਗ ਜੇ। ਵੈਸੇ ਹਜੇ ਮੈਨੂੰ ਇਹ ਸਾਫ਼ ਨਹੀਂ ਕਿ ਹਲਵਾਰੇ ਵਾਲਾ ਅੰਤਰਰਾਸ਼ਟਰੀ ਹਵਾਈ ਅੱਡੇ ਦੀ ਮਾਨਤਾ ਹੈ ਜਾਂ ਇਹ ਸਾਡਾ ਡੋਮੈਸਟਿਕ ਹਵਾਈ ਅੱਡਾ ਹੈ, ਪਰ ਹਵਾਈ ਅੱਡਾ ਤਾਂ ਹਵਾਈ ਅੱਡਾ ਹੀ ਹੈ ਤੇ ਪੰਜਾਬੀਆਂ ਨੂੰ ਹਵਾਈ ਅੱਡੇ ਦਾ ਭਾਅ ਤਾਂ ਹੈ ਜੇ canada, ਅਮਰੀਕਾ ਫਲਾਈਟ ਜਾਵੇ, ਕਿਉਂਕਿ ਲੋਕਲ ਤਾਂ ਅਸੀਂ punjab ਦੇ ਵਿੱਚ ਨੇੜੇ ਤੇੜੇ ਗੱਡੀਆਂ ਗੁੱਡੀਆਂ ਤੇ ਜਾ ਜਾਂਦੇ ਹਾਂ। ਉਧਰ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਅਜੀਬੋ-ਗਰੀਬ ਸਥਿਤੀ 'ਚ ਹੈ। ਉਹ ਟੈਸਟ ਕਰ ਰਹੇ ਨੇ ਕਿ ਕਿਹੜੇ ਕੈਂਡੀਡੇਟ ਨੂੰ ਟਿਕਟ ਦਈਏ। ਦਾਅਵੇਦਾਰ ਬਹੁਤ ਨੇ ਬੀਜੇਪੀ ਦੇ ਵਿੱਚ ਵੀ, ਪਰ ਹਲੇ ਤੱਕ ਉਹਨਾਂ ਨੂੰ ਜੇਤੂ ਨਹੀਂ ਲੱਭ ਰਿਹਾ। ਪਰ ਉਂਝ ਜਦੋਂ ਪਾਰਲੀਮੈਂਟ ਦੀ ਚੋਣ ਸੀ ਤਾਂ ਭਾਰਤੀ ਜਨਤਾ ਪਾਰਟੀ ਨੇ ਕਹਿੰਦੇ ਇਸ ਹਲਕੇ ਤੋਂ, ਲੁਧਿਆਣਾ ਵੈਸਟ ਤੋਂ, ਜਿੱਥੇ ਇੱਕ ਸੌ ਬਾਨਵੇਂ ਬੂਥ ਬਣਨੇ ਨੇ ਤੇ ਇੱਕ ਲੱਖ ਤਿਹੱਤਰ ਹਜ਼ਾਰ ਵੋਟਰ ਨੇ, ਕਹਿੰਦੇ ਜਦੋਂ ਪਾਰਲੀਮੈਂਟ ਦੀ ਚੋਣ ਸੀ ਚੌਵੀ ਵਾਲੀ ਤੇ ਭਾਰਤੀ ਜਨਤਾ ਪਾਰਟੀ ਇਸ ਹਲਕੇ ਤੋਂ ਲੀਡ ਲੈ ਕੇ ਗਈ ਸੀ। ਸੋ ਮੈਨੂੰ ਇਹ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਹਾਲੇ ਕਿਸੇ ਜੇਤੂ ਕੈਂਡੀਡੇਟ ਦੀ ਤਲਾਸ਼ ਹੈ, ਹਾਲੇ ਤੱਕ ਮਿਲਿਆ ਨਹੀਂ। ਸੋ ਮੈਂ ਤਾਂ ਇਹੀ ਬੇਨਤੀ ਕਰ ਸਕਦਾ, ਮੇਰੇ ਵਰਗੇ ਨੂੰ ਕਿਸੇ ਨੂੰ ਛੇਤੀ ਛੇਤੀ ਦੇ ਦਿਓ, ਕੀ ਪਤਾ ਦਾਅ ਹੀ ਲੱਗ ਜੇ। ਕਈ ਵਾਰੀ ਬਹੁਤੀ ਤਲਾਸ਼ ਕਰਦੇ ਕਰਦੇ ਸਮਾਂ ਹੀ ਨਾ ਹੱਥੋਂ ਨਿਕਲ ਜੇ, ਕਿਉਂਕਿ ਬੀਜੇਪੀ ਪਿਛਲੀ ਵਾਰੀ ਤਾਂ ਪੰਜ ਛੇ ਹਲਕੇ ਸ਼ਹਿਰ ਦੇ ਲੀਡ ਲੈ ਗਈ ਸੀ। ਇਸ ਵਾਰ ਅਗਰ ਜੇਤੂ ਚਿਹਰਾ ਲੱਭ ਗਿਆ ਤੇ ਬੀਜੇਪੀ ਮੁਕਾਬਲੇ ਦੇ ਵਿੱਚ ਆ ਜਾਊ। ਉਂਝ ਮੈਨੂੰ ਇਹ ਲੱਗਦਾ ਕਿ ਬੀਜੇਪੀ ਕਿਸੇ ਨੂੰ ਵੀ ਟਿਕਟ ਦੇ ਦੇ, ਬੀਜੇਪੀ ਇਸ ਹਲਕੇ ਦੇ ਵਿੱਚ ਮੁਕਾਬਲੇ ਦੇ ਵਿੱਚ ਰਹੇਗੀ, ਕਿਉਂਕਿ ਜਿਸ ਤਰ੍ਹਾਂ ਦੀਆਂ ਸਥਿਤੀਆਂ ਲੁਧਿਆਣਾ ਵੈਸਟ ਦੇ ਹਲਕੇ 'ਚ ਬਣੀਆਂ ਹੋਈਆਂ ਨੇ, ਮੈਂ ਬੀਜੇਪੀ ਨੂੰ ਮੁਕਾਬਲੇ ਤੋਂ ਬਾਹਰ ਨਹੀਂ ਮੰਨਦਾ। ਸੋ ਭਾਵੇਂ ਹਜੇ ਤਿਕੋਣਾ ਮੁਕਾਬਲਾ ਕਿਹਾ ਜਾ ਰਿਹਾ ਕਾਂਗਰਸ, ਬੀਜੇਪੀ ਔਰ ਆਮ ਆਦਮੀ ਪਾਰਟੀ ਦੇ ਵਿਚਾਲੇ, ਪਰ ਮੈਨੂੰ ਇਹ ਲੱਗਦਾ ਹੈ ਕਿ ਮੁਕਾਬਲਾ ਬੀਜੇਪੀ ਦੇ ਨਾਲ ਹੀ ਬਣ ਸਕਦਾ ਆਉਂਦੇ ਸਮੇਂ ਦੇ ਵਿੱਚ, ਅਗਰ ਅਗਰ ਬੀਜੇਪੀ ਨੇ ਛੇਤੀ ਛੇਤੀ ਉੱਥੋਂ ਆਪਣਾ ਉਮੀਦਵਾਰ ਦੇਤਾ। ਬਾਕੀ ਦੇਖੋ, ਆਮ ਆਦਮੀ ਪਾਰਟੀ ਵਾਲਿਆਂ ਦੀ ਸਰਕਾਰ ਹੈ, ਸੇ ਕਈ ਵਾਰੀ ਪਿਛਲੀਆਂ ਜ਼ਿਮਨੀ ਚੋਣਾਂ ਜਿਵੇਂ ਆਮ ਆਦਮੀ ਪਾਰਟੀ ਨੇ ਜਿੱਤੀਆਂ, ਉਮੀਦ ਉਹਨਾਂ ਨੂੰ ਇਸ ਸੀਟ ਤੋਂ ਵੀ ਪੂਰੀ ਹੈ। ਪਰ ਲੁਧਿਆਣੇ ਦੇ ਵਿੱਚ ਵੈਸਟ ਹਲਕੇ ਦੇ ਵਿੱਚ ਜਿਹੜੇ ਸਮੀਕਰਨ ਨੇ ਉਹ ਕਈ ਵਾਰੀ ਪਹਿਲਾਂ ਵੀ ਪਲਟੇ ਨੇ। ਸੋ ਬੀਜੇਪੀ ਪਿਛਲੇ ਸਮਿਆਂ 'ਚ ਇੱਥੇ ਪਿੱਛੇ ਰਹਿੰਦੀ ਰਹੀ ਹੈ, ਪਰ ਹੁਣ ਬੀਜੇਪੀ ਦਾ ਕਾਡਰ ਉੱਥੇ ਤਕੜਾ ਹੈ, ਜੋ ਮੈਂ ਮਹਿਸੂਸ ਕਰਦਾ। ਸੋ ਮੈਂ ਬੀਜੇਪੀ ਨੂੰ ਉੱਥੋਂ ਕਮਜ਼ੋਰ ਨਹੀਂ ਮੰਨਦਾ। ਹਾਂ, shiromani Akali Dal ਅਗਰ ਆਪਣੀ ਜ਼ਮਾਨਤ ਬਚਾ ਗਿਆ ਔਰ ਜ਼ਮਾਨਤ ਤੋਂ ਉੱਪਰ ਵੋਟਾਂ ਲੈ ਗਿਆ ਤੇ ਫਿਰ sukhbir Singh badal ਔਰ akali dal ਦੇ ਵਿੱਚ ਖੁਸ਼ੀ ਦੀ ਲਹਿਰ ਦੌੜੇਗੀ, ਕਿਉਂਕਿ ਜਲੰਧਰ ਦੀ ਜ਼ਿਮਨੀ ਚੋਣ 'ਚ ਜੋ ਭਾਣਾ akali dal ਨਾਲ ਵਾਪਰਿਆ ਸੀ, ਉਹ ਤੋਂ ਬਾਅਦ ਸ਼ਹਿਰਾਂ 'ਚ akali dal ਦੇ ਉੱਤੇ ਸਵਾਲ ਜੇ ਖੜੇ ਹੋਣ ਲੱਗ ਗਏ ਨੇ। ਬਾਕੀ ਵੇਖਦੇ ਹਾਂ, ਪੰਜ ਮੈਂਬਰੀ ਕਮੇਟੀ ਆਪਣੀ ਭਰਤੀ 'ਚ ਰੁੱਝੀ ਹੈ ਤੇ sukhbir Singh badal ਵਾਲਾ ਧੜਾ ਚੋਣ ਪ੍ਰਚਾਰ ਨੂੰ ਕਿਵੇਂ ਅੱਗੇ ਵਧਾਉਂਦਾ ਹੈ, ਇਹ ਵੀ ਬਹੁਤ ਦਿਲਚਸਪ ਰਹੇਗਾ ਇੱਥੇ ਦੇਖਣਾ ਕਿ sukhbir badal ਆਪ ਇੱਥੇ ਡੇਰਾ ਲਾਉਣਗੇ ਲੁਧਿਆਣੇ ਦੇ ਵਿੱਚ ਜਾਂ ਉਹ ਆਪ ਨਹੀਂ ਆਉਣਗੇ। ਇਹਦੇ ਉੱਤੇ ਵੀ ਕਾਫੀ ਕੁਝ ਨਿਰਭਰ ਕਰਦਾ ਹੈ ਲੁਧਿਆਣੇ ਦੀ ਸੀਟ ਤੇ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਤੁਸੀਂ ਜੋ ਹੈ ਜੋ ਅਲੱਗ-ਅਲੱਗ ਸਮੀਕਰਨ ਬਣੇ ਹੋਏ ਨੇ ਵੱਖ-ਵੱਖ ਪਾਰਟੀਆਂ ਨੂੰ ਲੈ ਕੇ, ਇਸ ਉੱਪਰ ਤੁਸੀਂ ਆਪਣਾ ਪੂਰਾ ਵਿਸ਼ਲੇਸ਼ਣ ਜੋ ਹੈ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਵੀ ਮੇਰੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।